ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਭਖਦੇ ਤੇ ਚਲੰਤ ਮੁੱਦਿਆਂ ਤੇ ਅਸੀਂ ਗੱਲਬਾਤ ਕਰਾਂਗੇ। ਉਹ ਗੱਲਬਾਤ ਇੱਕ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਇਰਦ-ਗਿਰਦ ਔਰ ਅੰਮ੍ਰਿਤਪਾਲ ਸਿੰਘ ਦੇ ਇੱਕ ਵਾਇਰਲ ਹੋ ਰਹੇ ਬਿਆਨ ਨੂੰ ਲੈ ਕੇ ਹੈ ਕਿ ਉਹਨਾਂ ਦਾ ਸਟੈਂਡ ਕੀ ਹੈ, ਕੀ ਚੋਣਾਂ ਤੋਂ ਪਹਿਲਾਂ ਵਾਲਾ ਸਟੈਂਡ ਹੈ ਜਦੋਂ ਸ਼ੁਰੂਆਤੀ ਦੌਰ 'ਚ ਪ੍ਰਚਾਰ ਪ੍ਰਸਾਰ ਕੀਤਾ ਗਿਆ ਉਸ ਵੇਲੇ ਦਾ ਸਟੈਂਡ ਹੈ ਜਾਂ ਬਦਲਿਆ ਸਟੈਂਡ, ਇਸ ਦੇ ਉੱਤੇ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਕਾਂਗਰਸੀ ਉਮੀਦਵਾਰ ਦੇ ਪੁੱਤਰ ਦੇ ਉੱਤੇ ਬੜੇ ਗੰਭੀਰ ਦੋਸ਼ ਲਾਏ ਨੇ aam aadmi party ਨੇ, ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਗਈ, ਪਲਾਟ ਦੱਬਣ ਦਾ, ਜਾਇਦਾਦ ਦੱਬਣ ਦਾ, ਇਸ ਤਰ੍ਹਾਂ ਦਾ ਐਲੀਗੇਸ਼ਨ, ਪੂਰਾ ਮਾਮਲਾ ਕੀ ਹੈ, ਵੇਰਵਾ ਕੀ ਹੈ, ਵੀ ਸਾਂਝਾ ਕਰਨਾ ਹੈ। ਔਰ ਜਲੰਧਰ ਜ਼ਿਮਨੀ ਚੋਣ ਦੇ ਇਰਦ ਗਿਰਦ ਘੁੰਮ ਰਹੀਆਂ ਗੱਲਾਂ ਬਾਤਾਂ ਹੋਰ ਕੀ ਨੇ। ਤੀਜਾ ਮਸਲਾ ਵੀ ਸੁਸ਼ੀਲ ਕੁਮਾਰ ਰਿੰਕੂ ਸਾਬਕਾ MP ਵੱਲੋਂ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ MP ਨੂੰ ਜਿਹੜਾ ਨੋਟਿਸ ਭੇਜਣਾ ਕਾਨੂੰਨੀ ਤੌਰ ਦੇ ਉੱਤੇ ਜਿਹੜਾ ਕੀ ਆ ਮਾਣਹਾਨੀ ਦਾ ਕੇਸ ਪਾਉਣ ਦੇ ਲਈ ਜਿਹੜੀ ਇੱਕ ਸ਼ੁਰੂਆਤ ਕੀਤੀ ਗਈ ਹੈ, ਉਹ ਕਿਹੜੇ ਗੱਲ ਕਰਕੇ ਕੀਤੀ ਗਈ ਹੈ, ਵਜ੍ਹਾ ਕੀ ਹੈ ਔਰ ਇਸ ਦਾ ਜਵਾਬ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕੀ ਦਿੰਦੇ ਨੇ, ਇਹ ਵੀ ਬੜਾ ਇੱਕ ਮਾਇਨੇ ਰੱਖਦਾ ਮਸਲਾ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਪਹਿਲੇ ਮਸਲੇ ਦੇ ਉੱਤੇ ਚਰਚਾ ਖੂਬ ਹੋ ਰਹੀ ਹੈ ਜੀ। ਚਰਚਾ ਉਦੋਂ ਵੀ ਹੋਈ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਫੈਸਲਾ ਕੀਤਾ ਇਲੈਕਸ਼ਨ ਲੜਨ ਦਾ। ਬਹੁਤਾ ਲੋਕਾਂ ਨੂੰ ਕੋਈ ਇਸ ਗੱਲ ਦਾ ਗਿਲਾ ਸ਼ਿਕਵਾ ਨਹੀਂ ਸੀ, ਇਸੇ ਕਰਕੇ ਲੋਕਾਂ ਨੇ ਚੋਣ ਨਤੀਜਿਆਂ ਵਿੱਚ ਸਭ ਤੋਂ ਵੱਡੀ ਲੀਡ ਅੰਮ੍ਰਿਤਪਾਲ ਸਿੰਘ ਨੂੰ ਦਿੱਤੀ। ਚੋਣ ਪ੍ਰਚਾਰ ਵੇਲੇ ਗੱਲਾਂ ਹੋਰ ਹੋਈਆਂ, ਜਦੋਂ ਸਹੁੰ ਚੁੱਕਣੀ ਸੀ ਉਦੋਂ ਜਦੋਜਹਿਦ ਕਾਫੀ ਕਰਨੀ ਪਈ, ਪਰਿਵਾਰਕ ਮੈਂਬਰਾਂ ਨੂੰ ਉਡੀਕਣਾ ਪਿਆ ਕਿ ਸਾਡੇ ਪੁੱਤਰ ਨੂੰ ਸਹੁੰ ਕਿਉਂ ਨਹੀਂ ਚੁਕਾਈ ਜਾ ਰਹੀ ਜੇ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਦੇ ਲੋਕਾਂ ਨੇ ਬਣਾਇਆ। ਹੁਣ ਕੱਲ੍ਹ ਦੀ ਫੇਰ ਚਰਚਾ ਜਦੋਂ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਦਾ ਬਿਆਨ ਆਇਆ, ਹਾਲਾਂਕਿ ਬਾਅਦ ਚ ਉਹਨਾਂ ਨੇ ਕਿਹਾ ਕਿ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਕਈ ਲੋਕ ਕਹਿ ਰਹੇ ਕਿ ਇਸ ਤੇ ਬਾਹਲੀ ਚਰਚਾ ਹੀ ਨਹੀਂ ਕਰਨ ਦੀ ਲੋੜ, ਸਹਿ ਸੁਭਾਅ ਗੱਲ ਹੋ ਗਈ। ਕੋਈ ਕਹਿੰਦੇ ਕਿ ਨਹੀਂ, ਸਿਮਰਨਜੀਤ ਸਿੰਘ ਮਾਨ ਵਰਗਿਆਂ ਨੂੰ ਮੌਕਾ ਮਿਲਿਆ, ਉਹ ਤਾਂ ਨਾਲ ਦੀ ਨਾਲ ਕਹਿ ਗਏ ਕਿ ਦੇਖੋ ਅਸੀਂ ਆਪਣੇ ਸਟੈਂਡ ਤੇ ਕਾਇਮ ਹੈ, ਤੇ ਨਵੇਂ ਚੁਣੇ ਹੋਏ MP ਆ ਜਿਹੜੇ ਉਹ ਛੱਡਦੇ ਜਾਂਦੇ ਆ ਸਟੈਂਡ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਲੋਕਾਂ ਨੇ ਇਸ ਕਰਕੇ ਨਹੀਂ ਵੋਟਾਂ ਪਾਈਆਂ, ਇਸ ਕਰਕੇ ਨਹੀਂ ਉਹਨਾਂ ਨੂੰ 2 ਲੱਖ ਦੇ ਕਰੀਬ ਵੋਟਾਂ ਨਾਲ ਵੋਟਾਂ ਪਾ ਕੇ MP ਬਣਾਇਆ ਕਿ ਤੁਸੀਂ ਇੱਕ ਵੱਖਰੇ ਮੁਲਕ ਦੀ ਗੱਲ ਕਰੋਗੇ। ਲੋਕਾਂ ਨੂੰ ਇਸ ਗੱਲ ਦਾ ਫਿਕਰ ਸੀ ਕਿ ਤੇਰੇ ਨਾਲ ਧੱਕਾ ਹੋਇਆ, ਤੈਨੂੰ NSA ਦੂਜੀ ਵਾਰ ਲਾਇਆ ਗਿਆ ਤੇ ਅਸੀਂ ਤੈਨੂੰ ਬਾਹਰ ਕੱਢਣਾ ਵਾ। ਅਗਰ ਲੋਕਾਂ ਨੂੰ ਇਹ ਪਤਾ ਹੁੰਦਾ ਕਿ ਤੁਸੀਂ ਵੱਖਰੇ ਮੁਲਕ ਦੀ ਗੱਲ ਕਰਦੇ ਹੋ ਤੇ ਲਾਜ਼ਮੀ ਤੌਰ ਤੇ ਤੁਹਾਡੀ ਵੀ ਉੱਥੋਂ ਜ਼ਮਾਨਤ ਜ਼ਬਤ ਹੋ ਜਾਣੀ ਸੀ, ਜਿਵੇਂ ਵਿਰਸਾ ਸਿੰਘ ਵਲਟੋਹਾ, ਜਿਵੇਂ ਲਾਲਜੀਤ ਸਿੰਘ ਭੁੱਲਰ, ਜਿਵੇਂ ਮਨਜੀਤ ਸਿੰਘ ਮੀਆਂਵਿੰਡ ਦੀ ਹੋਈ ਆ। ਲੋਕ ਨਹੀਂ ਚਾਹੁੰਦੇ ਹੈਗੇ। ਲੋਕਾਂ ਨੂੰ ਤੇ ਮਾਵਾਂ ਨੂੰ ਇਹ ਫਿਕਰ ਸੀ ਕਿ ਤੁਸੀਂ ਆ ਕੇ ਕੋਈ ਨਵਾਂ ਕੰਮ ਕਰੋਗੇ, ਤੁਹਾਡੇ ਨਾਲ ਇੱਕ ਧੱਕਾ ਹੋਇਆ, ਸਰਕਾਰ ਨੇ ਕੀਤਾ ਹੈਗਾ ਤੇ ਅਸੀਂ ਜੇਲ੍ਹ ਚੋਂ ਤੁਹਾਨੂੰ ਬਾਹਰ ਕੱਢਣਾ। ਦੂਜਾ, ਮਾਵਾਂ ਨੂੰ ਫਿਕਰ ਆ ਨਸ਼ੇ ਦੀ ਕਿ ਨਸ਼ੇ ਬਹੁਤ ਵੱਡੀ ਪ੍ਰੋਬਲਮ ਆ, ਅਸੀਂ ਸਾਰੀਆਂ ਪਾਰਟੀਆਂ ਹੰਢਾ ਲਈਆਂ ਨੇ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਹੈਗਾ ਤੇ ਤੁਸੀਂ ਇਹ ਲਹਿਰ ਚਲਾਓਗੇ ਤੇ ਪੰਜਾਬ ਦੀ ਜਵਾਨੀ ਨਸ਼ਿਆਂ ਤੋਂ ਬਚੇਗੀ, ਖਡੂਰ ਸਾਹਿਬ ਤੋਂ ਸ਼ੁਰੂਆਤ ਹੋਏਗੀ।
ਤੀਜੀ ਗੱਲ ਹੈ ਕਿ ਅੰਮ੍ਰਿਤ ਸੰਚਾਰ ਨੂੰ ਲੈ ਕੇ ਕਿ ਲੋਕ ਗੁਰੂ ਦੇ ਲੜ ਲੱਗਣੋਂ ਹਟ ਗਏ ਨੇ ਤੇ ਤੁਸੀਂ ਇੱਕ ਵਹੀਰ ਕੱਤੀ ਸੀ, ਉਹਦੇ ਕਰਕੇ ਹੀ ਤੁਹਾਨੂੰ ਇਹ ਲੋਕਾਂ ਨੇ ਜਿਤਾਇਆ। ਜਿਹੜੇ ਤੁਸੀਂ ਵੱਖਰੇ ਮੁਲਕ ਦੀ ਗੱਲ ਕਰਦੇ ਹੋ, ਲੋਕਾਂ ਨੇ ਇਹ ਚੀਜ਼ ਲੋਕਾਂ ਨੂੰ ਪਚਣ ਹੀ ਨਹੀਂ ਆ ਗਈ।
ਹਾਲਾਂਕਿ ਇਹ ਵੀ
ਇਸ ਮਸਲੇ ਤੇ ਸਿਮਰਨਜੀਤ ਸਿੰਘ ਮਾਨ ਹੋਣਾ ਬਹੁਤ ਸਿਆਸਤ ਕੀਤੀ ਆ, ਉਹਦੇ ਨਾਲ ਦੁਕਾਨਦਾਰੀਆਂ ਚੱਲਦੀਆਂ ਨੇ, ਲੋਕਾਂ ਦੇ ਜਿਹੜੇ ਫਿਕਰ ਨੇ ਉਹ ਵੱਧ ਜਾਂਦੇ ਨੇ।
ਵੱਖਰੇ ਮੁਲਕ ਦਾ ਜਿਹੜਾ ਸ਼ਬਦ ਉਹ ਵਰਤਣ ਦੀ ਬਜਾਏ ਖਾਲਸਾ ਰਾਜ ਦੀ ਗੱਲ ਕਰ ਰਹੇ ਹੈ। ਹੁਣ ਉਹ ਖਾਲਸਾ ਰਾਜ ਕਿਹੜੀ ਹਦੂਦ 'ਚ, ਕਿਹੜੀ ਹੱਦ 'ਚ ਬਣਨਾ ਹੈ, ਇਹਦੇ ਬਾਰੇ ਨਹੀਂ ਉਹਨਾਂ ਨੇ ਟਿੱਪਣੀ ਕੀਤੀ, ਜਿਹੜਾ ਇੱਕ ਉਹਨਾਂ ਦੇ ਐਕਸ ਪੋਸਟ ਦੇ ਜ਼ਰੀਏ ਬਿਆਨ ਸਾਹਮਣੇ ਆਇਆ ਉਹਨਾਂ ਦੇ ਮਾਤਾ ਦੇ ਬਿਆਨ ਤੋਂ ਬਾਅਦ।
ਤੁਸੀਂ ਸ਼ਬਦ ਨੂੰ ਖੇਡ ਰਹੇ ਹੋ ਨਾ ਜੀ, ਤੁਸੀਂ ਖਾਲਿਸਤਾਨ ਕਹੋ ਜਾਂ ਖਾਲਸਾ ਰਾਜ ਕਹੋ, ਹਨਾ, ਇਹ ਇੱਕੋ ਹੀ ਗੱਲ ਹੈਗੀ ਨਾ ਜੀ। ਮੈਂ ਕਹਿੰਦਾ ਕਿ ਇਸ ਧਰਤੀ ਤੇ ਬਾਬੇ ਨਾਨਕ ਤੋਂ ਵੱਡਾ ਕੋਈ ਰਾਜ ਨਹੀਂ ਹੈਗਾ। ਮੈਨੂੰ ਲੱਗਦਾ ਕਿ ਨਾਨਕ ਰਾਜ ਹੀ ਸਭ ਤੋਂ ਵੱਡਾ ਰਾਜ ਹੈ, ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸੋ, ਉਸ ਤੋਂ ਵੱਡਾ ਤੇ ਰਾਜ ਨਹੀਂ ਹੈਗਾ। ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਸ਼ਬਦ ਭਾਵੇਂ ਜੋ ਗੱਲ ਕੀਤੀ ਜਾਵੇ ਸਿਮਰਨਜੀਤ ਸਿੰਘ ਮਾਨ ਉਹਨਾਂ, ਕਿਉਂਕਿ ਉਹਨਾਂ ਦੀ ਮਾਤਾ ਨੇ ਇਹ ਸਟੇਟਮੈਂਟ ਦਿੱਤੀ ਹੈ, ਤੁਸੀਂ ਉਹਨੂੰ ਕਹਿ ਕੇ ਖਾਲਸਾ ਰਾਜ ਕਹੀ ਚਲੋ ਨਾ। ਇਸ ਕਰਕੇ ਇਹ ਨਹੀਂ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਆਪਣੀ ਮਾਤਾ ਨੂੰ ਵੀ ਤਾੜਿਆ ਗਾ, ਮੇਰਾ ਉਹੀ ਹੈ ਕਿ ਇਹ ਪੰਜਾਬ ਦਾ ਏਜੰਡਾ ਨਹੀਂ ਆ, ਪੰਜਾਬ ਦੇ ਲੋਕਾਂ ਦਾ ਏਜੰਡਾ ਨਹੀਂ ਆ, ਸਿੱਖ ਕੌਮ ਦਾ ਏਜੰਡਾ ਨਹੀਂ ਆ ਇਹ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ। ਜੇ ਸਿੱਖ ਕੌਮ ਦਾ ਏਜੰਡਾ ਹੁੰਦਾ ਤੇ ਫਿਰ ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਨੇ ਲੀਡਰ ਮੰਨ ਲੈਣਾ ਸੀ, ਉਹਨੂੰ ਲੀਡਰ ਨਹੀਂ ਮੰਨਿਆ ਪੰਜਾਬ ਦੀ ਜਨਤਾ ਨੇ। ਠੀਕ ਹੈ, ਉਹ 3 ਦਫਾ MP ਬਣ ਗਏ, 89 'ਚ ਹਨੇਰੀ ਸੀ, ਜਿਵੇਂ ਤੁਹਾਨੂੰ ਲੋਕਾਂ ਨੇ ਜਿਤਾ ਦਿੱਤਾ, ਉਦੋਂ ਉਹਨਾਂ ਉਸ ਨੂੰ ਕੋਈ 4 ਲੱਖ ਤੋਂ ਜ਼ਿਆਦਾ ਵੋਟਾਂ ਨਾਲ ਜਿਤਾਇਆ ਸੀ। ਉਸ ਤੋਂ ਬਾਅਦ ਜਦੋਂ ਦੁਬਾਰਾ ਬਣਿਆ ਕਿ ਨੇ ਮਲੇਰਕੋਟਲਾ ਕਰਕੇ ਜਿੱਤ ਗਏ। ਤੀਜੀ ਗੱਲ ਹੈ ਕਿ ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਨਾਮ ਤੇ ਦੀਪ ਸਿੱਧੂ ਦਾ ਨਾਮ ਲੈ ਕੇ ਲੋਕਾਂ ਨੇ ਵੋਟਾਂ ਪਾ ਲਈਆਂ, ਸਰਕਾਰ ਦੀ ਆਕੜ ਭੰਨੀ ਸੀ, ਜਿੱਤ ਗਏ। ਇਸ ਕਰਕੇ ਇਹ ਵਾਲਾ ਤੇ ਮੁੱਦਾ ਨਹੀਂ। ਸਿੱਖ ਕੌਮ ਲਾ ਲਓ, ਇਸ ਟਾਈਮ ਪੰਜਾਬ ਦੇ ਵਿੱਚ 60-65% ਵਸਦੀ ਹੈਗੀ ਹੈ, 60 ਤੇ 65% ਵਿੱਚੋਂ ਕਿੰਨੇ ਲੋਕਾਂ ਦੀ ਮੰਗ ਹੈਗੀ ਹੈ? ਅਜਿਹੀ ਸਥਿਤੀ ਹੈ, ਲੋਕੀ ਤੇ ਆਪਣਾ ਘਰ ਹੀ ਕਹਿੰਦੇ ਸਾਡਾ ਸੇਫ ਰਵੇ, ਸਾਡੀ ਕੁੱਖ ਹੀ ਸੇਫ ਰਵੇ, ਸਾਡਾ ਘਰ ਨਾ ਉਜੜੇ, ਲੋਕਾਂ ਦੀ ਤੇ ਉਹ ਸਮੱਸਿਆ ਵੱਡੀ ਹੈਗੀ ਹੈ। ਤੁਸੀਂ ਖਾਲਸਾ ਰਾਜ ਦੀ ਗੱਲ ਕਰੋ, ਕਿਹੜੀ ਖਾਲਸਾ ਰਾਜ ਦੀ ਗੱਲ ਕਰ ਰਹੇ ਹੋ ਨਾ? ਤੇ
ਕਈ ਬੁੱਧੀਜੀਵੀ ਸਲਾਹ ਦੇ ਰਿਹਾ ਹੈ ਕਿ ਵੱਧ ਅਧਿਕਾਰਾਂ ਦੀ ਲੜਾਈ ਜਿਹਨੇ ਲੜ ਲਈ ਅੱਜ ਦੀ ਘੜੀ ਵਿੱਚ, ਕਿਉਂਕਿ ਖੇਤਰੀ ਪਾਰਟੀ ਇਕਲੌਤੀ ਸੀ shiromani akali dal ਦਾ ਹੈ ਕਹੀਏ ਜਾਂ ਸੀ ਕਹੀਏ ਇੱਕੋ ਜਿਹੀ ਲੱਗਦੀ ਹੈ, ਕਿਉਂਕਿ ਖਿਲ ਰਿਹਾ ਬਹੁਤ ਪਿਆ ਮਸਲਾ। ਉਹ ਕਹਿੰਦੇ ਵੱਧ ਅਧਿਕਾਰਾਂ ਦੀ ਗੱਲ ਜੇਕਰ ਅੰਮ੍ਰਿਤਪਾਲ ਜਾਂ ਕੋਈ ਵੀ ਧਿਰ ਆ ਕੇ ਕਰਦੀ ਹੈ, ਲੋਕ ਉਹਦੇ ਨਾਲ ਚੱਲਣਗੇ ਬਜਾਏ ਕਿ ਕੋਈ ਹੋਰ ਮੰਗਦੇ।
ਹਾਂ, ਖੇਤਰੀ ਪਾਰਟੀ ਦਾ ਜਿਹੜਾ ਏਜੰਡਾ, ਜਿਹੜਾ shiromani akali dal ਦਾ ਏਜੰਡਾ ਸੀ, ਜਿਹਦੇ 'ਚ ਅਨੰਦਪੁਰ ਸਾਹਿਬ ਦਾ ਮਤਾ ਸੀ, ਉਹਦੇ 'ਚ ਪੰਜਾਬ ਦੇ ਬਹੁਤ ਵੱਡੇ ਵੱਡੇ ਲੀਡਰਾਂ ਨੇ ਉੱਤੇ ਦਸਤਖਤ ਕੀਤੇ ਨੇ। ਉਸ ਤੋਂ ਤੇ ਉਹ ਤੇ ਭਾਰਤ ਦੀ ਇੱਕ ਪਛਾਣ ਬਣਦੀ ਹੈਗੀ ਹੈ। ਜੇ ਖੇਤਰੀ ਪਾਰਟੀ ਦਾ ਏਜੰਡਾ ਜਾਂ ਅਨੰਦਪੁਰ ਸਾਹਿਬ ਏਜੰਡਾ ਲਾਗੂ ਕੀਤਾ ਜਾਂਦੇ ਪੂਰੇ ਇੰਡੀਆ ਦੇ ਵਿੱਚ, ਤੇ ਉਸ ਤੋਂ ਵੱਡੀ ਤੇ ਖੂਬਸੂਰਤੀ ਹੋ ਨਹੀਂ ਸਕਦੀ। ਹਾਲਾਂਕਿ ਉਸ ਤੋਂ ਬਾਅਦ ਉਹ ਇੱਕ ਹੋਰ ਕਦਮ ਅੱਗੇ ਚੱਲ ਗਏ ਸੀ, ਅੰਮ੍ਰਿਤਸਰ ਮਤਾ ਸੀ, ਉਹ ਬਹੁਤ ਤਿੱਖਾ ਮਤਾ ਸੀ। ਲੇਕਿਨ ਅਨੰਦਪੁਰ ਸਾਹਿਬ ਵਾਲਾ ਰੈਜੂਲੇਸ਼ਨ ਕਿਉਂ ਨਹੀਂ ਹੋਣਾ ਚਾਹੀਦਾ? ਕਿਉਂਕਿ ਸੈਂਟਰ ਸਰਕਾਰ ਚਾਹੇ ਉੱਥੇ ਕਿਸੇ ਵੀ ਪਾਰਟੀ ਦੀ ਰਾਜ ਰਹੀ ਹੈ, ਸੱਤਾ ਰਹੀ ਹੈ, ਉਹਦੇ ਸੂਬਿਆਂ ਨੂੰ ਇੱਕ ਛੋਟੀ ਜਿਹੀ ਮਿਊਨਿਸਪਲ ਕਾਰਪੋਰੇਸ਼ਨ ਹੀ ਸਮਝਣ ਲੱਗ ਪਏ ਨਾ ਕਿ ਤੁਸੀਂ ਸਾਨੂੰ ਟੈਕਸ ਦੇਈ ਜਾਓ, ਫਿਰ ਸਾਡੀ ਮਰਜ਼ੀ ਹੋਊਗੀ ਅਸੀਂ ਤੁਹਾਨੂੰ ਕੀ ਪੈਸੇ ਦੇਣੇ ਕਿ ਨਹੀਂ ਪੈਣੇ ਨਾ। ਉਹਦੇ 'ਚ ਤਿੰਨ ਚਾਰ ਚੀਜ਼ਾਂ ਰੱਖ ਕੇ ਬਾਕੀ ਸਾਰੇ ਸੂਬਾ ਅਧਿਕਾਰਾਂ ਸੂਬਿਆਂ ਨੂੰ ਮੰਗ ਦਿੱਤੀ ਹੈ ਵਕਾਲਤ। ਉਹ ਜਦੋਂ shiromani akali dal ਨੇ ਵਕਾਲਤ ਕੀਤੀ ਹੈਗੀ, ਲੋਕੀ ਵੱਖਵਾਦੀ ਸਮਝਣ ਲੱਗ ਪਏ ਨਾ, ਕਿਉਂਕਿ ਪ੍ਰੋਬਲਮ ਇਹ ਕਿ ਜਿਹੜੇ ਦੱਖਣੀ ਭਾਰਤ ਦੀਆਂ ਸੂਬਾਈ ਪਾਰਟੀਆਂ ਨੇ ਜਾਂ ਜਿਹੜਾ ਹਿੰਦੀ ਬੈਲਟ ਆ, ਹਿੰਦੀ ਬੈਲਟ ਦੇ ਵਿੱਚ ਜੇ ਪਾਰਟੀਆਂ, ਉਹਨਾਂ ਨੇ ਕਦੀ ਉਸ 'ਤੇ ਸਹਿਮਤੀ ਨਹੀਂ ਜਤਾਈ। ਬਾਅਦ 'ਚ ਜ਼ਰੂਰ ਉਹਨਾਂ ਦੀਆਂ ਚੀਕਾਂ ਨਿਕਲੀਆਂ ਹੈਗੀਆਂ ਨੇ ਇਸ ਮਸਲੇ ਦੇ ਵਿੱਚ ਹੈਗਾ, ਕਿਉਂਕਿ ਫੈਡਰਲਿਜ਼ਮ ਦੀ ਸਾਰੀ ਗੱਲ ਕਰਦੇ ਨੇ ਪਰ ਵਕਾਲਤ ਨਹੀਂ ਕਰਦੇ, ਜ਼ੋਰ ਸ਼ੋਰ ਨਾਲ ਲੜਦੇ ਨਹੀਂ ਹੈਗੇ। ਤੇ ਇਸੇ ਕਰਕੇ ਤੇ ਅੱਜ ਜਿਹੜੇ ਸੂਬਾ ਸਟੇਟ ਆ, ਸਰਕਾਰਾਂ ਟੁੱਟਦੀਆਂ ਰਹੀਆਂ ਹੈਗੀਆਂ ਨੇ, ਤੋੜਦੇ ਰਹੇ ਨੇ ਸਰਕਾਰਾਂ। ਤੇ ਇਹ ਜਿੱਥੋਂ ਤੱਕ ਅੰਮ੍ਰਿਤਪਾਲ ਸਿੰਘ ਦਾ ਸਵਾਲ, ਇੱਕ ਸਭ ਤੋਂ ਵੱਡੀ ਜਿਹੜੀ ਗੱਲ ਸਾਹਮਣੇ ਆਈ ਨਾ ਸੰਦੀਪ, ਕਿ ਇੱਕ ਤੇ ਅੰਮ੍ਰਿਤਪਾਲ ਸਿੰਘ, ਇੱਕ ਉਹਦੇ ਮਾਪੇ, ਮਾਤਾ ਪਿਤਾ ਜਾਂ ਚਾਚੇ ਤਾਏ ਆ ਨਾ ਜੀ, ਤੀਜਾ ਬੰਦਾ ਕੌਣ ਆ ਕਿ ਉਹਦੀ ਗੈਰ ਹਾਜ਼ਰੀ ਦੇ ਵਿੱਚ ਪ੍ਰੈਸ ਰਿਲੀਜ਼ ਜਾਰੀ ਕਰੇ? ਉਹ ਤੀਜਾ ਬੰਦਾ ਕੌਣ ਆ ਕਿ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਸੋਸ਼ਲ ਮੀਡੀਆ ਅਕਾਊਂਟ ਚੱਲ ਰਹੇ ਨੇ, ਬਲੂ ਟਿੱਕ ਲਈ ਹੋਈ ਆ, ਪੈਸੇ 650 ਗਏ, 850 ਰੁਪਈਆ ਲੱਗਦਾ।
ਔਰ ਉਹਨਾਂ ਦੇ
ਉਹ ਕੌਣ ਬੰਦੇ ਨੇ, ਕਿੱਥੇ ਬੈਠੇ ਹੈਗੇ ਨੇ? ਤੇ ਕੀ ਮਾਤਾ ਨੇ ਸਟੇਟਮੈਂਟ ਦਿੱਤੀ, ਨਾਲ ਦੀ ਨਾਲ ਇੱਕ ਰਾਤ ਨੂੰ ਇੱਕ ਲੈਟਰ ਵਾਇਰਲ ਹੋ ਜਾਂਦਾ, ਆਫੀਸ਼ੀਅਲੀ ਸਟੇਟਮੈਂਟ ਬਾਏ ਅੰਮ੍ਰਿਤਪਾਲ ਸਿੰਘ ਹੋਣੀ ਨਾ, ਤੇ ਉਸ ਤੋਂ ਬਾਅਦ ਪੰਜਾਬੀ ਦੇ ਵਿੱਚ ਲਿਖਦੇ ਹੈਗੇ ਨੇ। ਤੇ ਜਿਸ ਸਥਿਤੀ 'ਚ ਇਹ ਸਪਸ਼ਟ ਕਰਨਾ ਪਊਗਾ ਕਿ ਇਹ ਜਿਹੜੀ ਮੰਗ ਨਹੀਂ ਹੈ, ਚਾਹੇ ਖਾਲਸਾ ਰਾਜ ਕਹਿ ਲਓ, ਚਾਹੇ ਕੋਈ ਹੋਰ ਕਹਿ ਲਓ, ਇਹ ਕਿਸੇ ਦੀ ਵੀ ਪੰਜਾਬ ਦੀ ਮੰਗ ਨਹੀਂ। ਜੇ ਤੁਸੀਂ ਇਹੋ ਏਜੰਡਾ ਲੈ ਕੇ ਚੱਲਦੇ ਪ੍ਰਚਾਰ ਲਈ ਤੇ ਕਿਸੇ ਨੇ ਤੁਹਾਨੂੰ ਵੋਟ ਨਹੀਂ ਪਾਉਣੀ ਸੀ। ਔਰ ਜਿਹੜਾ ਉਦੋਂ ਤੁਸੀਂ 4-5 ਪੇਜ ਦਾ ਇੱਕ ਉਹ ਲਾ ਲਓ ਕਿ ਘੋਸ਼ਣਾ ਪੱਤਰ ਟਾਈਪ ਰਿਲੀਜ਼ ਕੀਤਾ ਸੀ, ਉਹਦੇ ਵਿੱਚ ਵੀ ਕੋਈ ਗੱਲ ਨਹੀਂ ਹੈਗੀ ਸੀ ਨਾ। ਤੇ ਇਸ ਕਰਕੇ ਤੁਹਾਡੀ ਇਹ ਸਿਆਸਤ ਨਹੀਂ ਹੈ, ਇਹ ਸਿਆਸਤ ਤੁਹਾਨੂੰ ਰਾਸ ਆਉਣੀ ਨਹੀਂ ਹੈਗੀ, ਇਹ ਸਿਆਸਤ ਦੇ ਨਾਲ ਤੁਹਾਡੇ ਨਾਲ ਕੋਈ ਪਿੱਛੇ ਨਹੀਂ ਲੱਗਣਾ ਹੈਗਾ ਨਾ। ਤੇ ਇਹ ਕਰਕੇ ਪਤਾ ਨਹੀਂ ਕੌਣ ਕੀ ਹੈ। ਔਰ ਖਾਲਿਸਤਾਨ ਤੇ ਕੋਈ ਪੰਜਾਬ ਦਾ ਮੁੱਦਾ ਕਦੀ ਵੀ ਨਹੀਂ ਰਿਹਾ, ਕਦੀ ਵੀ ਨਹੀਂ ਮੰਗ ਰਹੀ, ਕਿਸੇ ਦੀ ਵੀ ਮੰਗ ਨਹੀਂ ਰਹੇਗੀ। ਔਰ ਸਿਮਰਨਜੀਤ ਸਿੰਘ ਮਾਨ ਹੋਣਾਂ ਦੀ ਗੱਲ ਕਰੋ, ਉਹਨਾਂ ਨੂੰ ਤੇ ਉਂਗਲ ਕਰਨੀ ਆਉਂਦੀ ਹੈਗੀ ਨਾ। ਉਹ ਦੇਖੋ, ਲੋਕੀ ਅਗਰ ਖਾਲਿਸਤਾਨ ਦੀ ਗੱਲ ਕਰਨਗੇ, ਉਹਦੇ ਤੇ ਮੁਕੱਦਮਾ ਦਰਜ ਹੁੰਦਾ। ਸਿਮਰਨਜੀਤ ਸਿੰਘ ਮਾਨ ਤੇ ਕਿਹੜੇ ਮੁਕੱਦਮੇ ਦਰਜ ਹੁੰਦੇ ਨੇ?
ਉਹ ਕਹਿੰਦੇ
ਉਹਨਾਂ ਨੂੰ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਵੀ ਚੁਭਣ ਲੱਗ ਪਏ ਹੈਗੇ ਨੇ। ਉਹਨਾਂ ਦੇ ਕਦੇ ਮੁੰਡੇ ਤੇ ਮੁਕੱਦਮਾ ਦਰਜ ਹੈ? ਉਹਨਾਂ ਦਾ ਵਪਾਰ ਦੇਖੋ, ਜਦੋਂ ਚੋਣ ਘੋਸ਼ਣਾ ਪੱਤਰ ਅੰਮ੍ਰਿਤਸਰ ਤੋਂ ਉਹਨਾਂ ਦੇ ਮੁੰਡੇ ਮਾਨ ਸਿੰਘ ਮਾਨ ਨੇ ਭਰੀ, ਕਿੰਨੇ ਕਰੋੜਾਂ ਦਾ ਮਾਲਕ ਹੈਗਾ। ਬਾਕੀ ਧੀਆਂ ਉਹ ਸਿਮਰਨਜੀਤ ਮਾਨ ਹੁਣੀ ਕਿੰਨੇ ਕੁ ਲੋਕਾਂ ਦੇ ਘਰ ਜਾ ਕੇ ਜਿਨ੍ਹਾਂ ਤੇ ਮੁਕੱਦਮੇ ਹੋਏ ਨੇ, ਕਿੰਨੇ ਕੁ ਜਾ ਕੇ ਬਾਂਹ ਫੜੀ, ਕਿਸੇ ਦਾ ਉਹਨੇ ਕੇਸ ਲੜਿਆ ਹੈਗਾ? ਉਹਦੀ ਸਿਆਸਤ ਤੇ ਚੱਲਦੀ ਹੈ, ਕਿਉਂਕਿ ਜਿਹੜੀ ਵੀ ਗਰਮ ਖਿਆਲੀ ਸਿਆਸਤ ਕਰੂਗਾ ਕਿਸੇ ਵੀ, ਚਾਹੇ ਹਿੰਦੂ ਭਾਈਚਾਰਾ ਕਰੇ, ਚਾਹੇ ਸਿੱਖ ਭਾਈਚਾਰੇ, ਕਈ ਈਸਾਈ ਭਾਈਚਾਰਾ ਕਰੇ, ਉਹਨਾਂ ਦੀਆਂ ਦੁਕਾਨਾਂ ਚੱਲਦੀਆਂ ਹੈਗੀਆਂ ਨਾ। ਖਾਲਿਸਤਾਨ ਨੂੰ ਲੈ ਕੇ ਸਿੱਖਾਂ ਦੇ ਡਾਂਗਾਂ ਹੀ ਪਈਆਂ ਨੇ, ਸਿੱਖਾਂ ਦੇ ਧੀਆਂ ਪੁੱਤ ਹੀ ਮਰੇ ਹੈਗੇ ਨੇ, ਤੇ ਦੁਕਾਨਾਂ ਹੋਰ ਕਿਸੇ ਦੀਆਂ ਚੱਲਦੀਆਂ। ਜੇ ਅਗਲੇ 40 ਸਾਲ ਤੱਕ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਇਹ ਕੰਮ ਕਰਨਾ ਤੇ ਕਰੀ ਜਾਣ, ਲੇਕਿਨ ਉਸ ਤੋਂ ਬਾਅਦ ਤੇ ਨਹੀਂ ਲੋਕ ਜਿਤਾਉਣਗੇ ਨਾ ਜੀ।
ਦਲੀਲ ਵੀ ਇੱਕ ਬੜੀ ਜ਼ਿਆਦਾ ਪ੍ਰਚਲਿਤ ਹੈ, ਜਦੋਂ ਖਾਲਿਸਤਾਨ ਬੋਲਣ ਵਾਲਿਆਂ ਨੂੰ ਕੋਈ ਕਹਿੰਦਾ ਕਿ ਇਸ ਤਰ੍ਹਾਂ ਦੀ ਮੰਗ ਹੈ ਹੀ ਨਹੀਂ ਹੈ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਉਹ ਫਿਰ ਲੋਕੀ ਆ ਜਿਹੜੇ ਉਸ ਹੱਕ ਵਿੱਚ ਖੜੇ ਨੇ, ਉਹ ਕਹਿੰਦੇ ਆ ਕਿ ਜਦੋਂ ਹਿੰਦੂ ਰਾਸ਼ਟਰ ਦੀ ਗੱਲ ਚੱਲਦੀ ਹੈ, ਇੱਕ ਦਲੀਲ ਦੇ ਦਿੱਤੀ ਜਾਂਦੀ ਹੈ ਵੀ ਉਹ ਹਿੰਦੂ ਰਾਸ਼ਟਰ ਦੀ ਗੱਲ ਕਰਦੀ, ਅਸੀਂ ਇਹ ਕਿਉਂ ਨਾ ਕਰੀਏ। ਉਹ ਕਹਿੰਦੇ ਆ ਕਿ ਇਹ ਕਰਦੇ ਆ ਗੱਲ, ਅਸੀਂ ਹਿੰਦੂ ਰਾਸ਼ਟਰ ਦੀ ਕਿਉਂ ਨਾ ਕਰੀਏ। ਉੱਥੇ ਹੀ ਘੁੰਮੀ ਜਾਂਦਾ ਆਠਾ ਜਿਹਾ।
ਹਾਂ, ਫਿਰ ਹੈ ਤੇ ਦੁਕਾਨਾਂ ਹੀ ਆ ਨਾ ਜੀ ਸਾਰੀਆਂ ਇਸ ਮਸਲੇ ਦੇ ਵਿੱਚ। ਕੱਲ੍ਹ ਨੂੰ ਕਹਿਣਗੇ ਕਿ ਇੰਡੀਆ ਦੇ ਵਿੱਚ ਇੱਕ ਈਸਾਈਆਂ ਦਾ ਮੁਲਕ ਬਣ ਜੇ, ਇੰਡੀਆ ਦੇ ਵਿੱਚ ਇੱਕ ਮੁਸਲਮਾਨਾਂ ਦਾ ਮੁਲਕ ਬਣ ਜੇ, ਇੰਡੀਆ ਦੇ ਵਿੱਚ ਇੱਕ ਹਿੰਦੂਆਂ ਦਾ ਮੁਲਕ ਬਣ ਜੇ, ਇੰਡੀਆ ਦੇ ਵਿੱਚ ਇੱਕ ਸਿੱਖਾਂ ਦਾ ਮੁਲਕ, ਫਿਰ ਬੋਧੀਆਂ ਦਾ ਮੁਲਕ ਬਣ ਜੇ, ਫਿਰ ਈਸਾਈਆਂ ਦਾ ਮੁਲਕ ਬਣ ਜੇ। ਕੱਲ੍ਹ ਨੂੰ ਕਹਿਣਗੇ ਕਿ ਫਿਰ ਜਨਰਲ ਕੈਟਾਗਰੀਆਂ ਦਾ ਮੁੱਖ ਬਣ ਜੇ, ਫਿਰ SC ਭਾਈਚਾਰੇ ਦਾ ਵੱਖਰਾ ਮੁਲਕ ਬਣ ਜੇ, ਫਿਰ ਦਲਿਤਾਂ ਦਾ ਵਧੀਆ, ਫਿਰ ਇੱਦਾਂ ਹੀ ਚੱਲਦਾ ਰਹੂਗਾ। ਇਹ ਮੈਨੂੰ ਲੱਗਦਾ ਕਿ ਇਹ ਇੱਕ ਦਲੀਲਾਂ ਬਹੁਤ ਮਾੜੀਆਂ ਨੇ। ਹੁਣ ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ ਕਿ ਹਿੰਦੂ ਰਾਸ਼ਟਰ ਦੇ ਵਿੱਚ ਉਹਨਾਂ ਦੀ ਮੈਜੋਰਟੀ ਆ, ਮੈਜੋਰਟੀ ਜੋ ਕੁਝ ਮਰਜ਼ੀ ਕਹੇ ਤੇ ਮਿਨੋਰਟੀ ਨੂੰ ਸਹਿਣਾ ਪੈਂਦਾ ਹੈਗਾ, ਪਰ ਉਹ ਵੀ ਗੱਲ ਧੱਕਾ ਨਾ। ਹੁਣ ਸਵਾਲ ਹੈ ਕਿ ਇਹ ਗੱਲ ਠੀਕ ਹੈ ਕਿ ਜਿਹੜੀ ਕਿ ਜੇ ਅਸੀਂ ਗੱਲ ਕਰਦੇ ਹੈਗੇ ਹਾਂ ਤੇ ਸਾਨੂੰ ਕਹਿੰਦੇ ਵੱਖਵਾਦੀ ਜਿਹੜੇ ਹਿੰਦੂ ਗੱਲ ਕਰਦੇ ਨੇ, ਜਿਹੜੇ ਖਾਸ ਖਾਸ ਕੇ RSS ਵਾਲੇ ਕਰਦੇ ਨੇ, ਉਹ 'ਤੇ ਕਰੋ ਇੱਕ ਤਾਂ ਕਾਨੂੰਨ ਤੇ ਕਾਰਵਾਈ ਉਹਨਾਂ ਦੇ ਸਾਹਮਣੇ ਹੋਣੀ ਚਾਹੀਦੀ ਹੈ। ਪਰ ਹੁਣ ਫਿਰ ਬਾਅਦ 'ਚ ਸੁਪਰੀਮ ਕੋਰਟ ਦਾ ਰੈਫਰੈਂਸ ਲੈਣਾ ਸ਼ੁਰੂ ਕਰਦੇ ਨੇ। ਪਰ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਕੀ ਆਪਾਂ ਇਹ ਕਰ ਸਕਦੇ ਕਿ ਵੀ ਅਸੀਂ ਖਾਲਸਾ ਰਾਜ ਬਣਾਉਣਾ? ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ 13,000 ਦੇ ਕਰੀਬ ਪੰਚਾਇਤਾਂ ਨੇ,
ਜੀ।
ਕਿਸੇ ਪੰਚਾਇਤ ਨੇ ਖਾਲਸਾ ਰਾਜ ਦਾ ਰੂਪ ਉੱਥੇ ਦਿੱਤਾ ਹੈਗਾ? ਅੰਮ੍ਰਿਤਪਾਲ ਸਿੰਘ ਹੋਣਾਂ ਦੀ ਛੱਡੋ, ਬਾਕੀ ਪਿੰਡਾਂ ਦੇ ਵਿੱਚ ਮੜੀਆਂ ਤੇ ਗੁਰਦੁਆਰੇ ਕਿੰਨੇ ਕਿੰਨੇ ਨੇ? ਅੰਮ੍ਰਿਤਪਾਲ ਸਿੰਘ ਦੇ ਪਿੰਡ ਹੀ 3-4 ਮੜੀਆਂ ਹੋਣਗੀਆਂ, ਅੰਮ੍ਰਿਤਪਾਲ ਸਿੰਘ ਦੇ ਇਹੀ ਪਿੰਡ ਦੇ ਵਿੱਚ 3-4 ਗੁਰਦੁਆਰੇ ਹੋਣਗੇ। ਤੁਸੀਂ ਖਾਲਸਾ ਰਾਜ ਛੱਡੋ, ਤੁਸੀਂ ਖਾਲਸਾ ਪੰਚਾਇਤ ਬਣਾ ਕੇ ਦੇਖ ਲਓ, ਇੱਕ ਪਿੰਡ ਦੀ ਪੰਚਾਇਤ ਬਣਾ ਕੇ, ਕੀ ਉੱਥੇ ਸਭ ਸੁਖੀ ਵੱਸਦੇ ਨੇ? ਕੀ ਉੱਥੇ ਸਭ ਇਕੱਠੇ ਨੇ? ਇੱਕ ਐਗਜ਼ਾਮਪਲ ਤੇ ਸੈੱਟ ਕੀਤੀ ਜਾਵੇ ਨਾ। ਮੈਨੂੰ ਲੱਗਦਾ ਕਿ ਇਹ ਏਜੰਡਾ ਨਹੀਂ ਪੰਜਾਬ ਦਾ। ਪੰਜਾਬ ਦਾ ਏਜੰਡਾ ਕੀ ਪੰਜਾਬ ਦੀ ਜਵਾਨੀ ਕਿੱਧਰ ਜਾ ਰਹੀ ਹੈ, ਉਹ ਏਜੰਡਾ ਹੋਣਾ ਚਾਹੀਦਾ। ਪੰਜਾਬ ਦਾ ਐਗਰੀਕਲਚਰ ਕ੍ਰਾਈਸਿਸ ਕਿੰਨਾ ਹੈਗਾ, ਪੰਜਾਬ ਦੇ ਪਾਣੀਆਂ ਦਾ ਕ੍ਰਾਈਸਿਸ ਕਿੰਨਾ ਹੈਗਾ, ਪੰਜਾਬ ਸਮਾਜਿਕ ਤੌਰ 'ਤੇ ਕਿੰਨਾ, ਬਾਇਓਲੋਜੀਕਲ ਤੌਰ 'ਤੇ ਕਿੰਨਾ ਵੱਡਾ ਥ੍ਰੈਟ ਹੈਗਾ ਜਿਹੜਾ ਆਉਣ ਵਾਲੇ ਸਮੇਂ 'ਚ ਸਾਨੂੰ ਭੁਗਤਣਾ ਪਊਗਾ। ਸਾਡੀਆਂ ਤੇ ਚਿੰਤਾਵਾਂ ਉਹ ਹੋਣੀਆਂ ਚਾਹੀਦੀਆਂ ਨੇ।
ਜੀ।
ਸਾਡੀ ਚਿੰਤਾਵਾਂ ਖਾਲਸਾ ਰਾਜ ਨਹੀਂ ਹੈਗੀ ਸਾਡੀ ਕਿ ਸਾਡੀ ਜਵਾਨੀ ਬਾਹਰ ਭੱਜ ਭੱਜ ਕੇ ਜਾ ਰਹੀ ਹੈ, ਸਾਡੀ ਜਵਾਨੀ ਨਸ਼ਿਆਂ ਦੇ ਲੱਤ 'ਚ ਦਲਦਲ ਦੇ ਵਿੱਚ ਬੁਰੀ ਤਰ੍ਹਾਂ ਪੰਜਾਬ ਜਕੜਿਆ ਜਾ ਚੁੱਕਾ। ਸਾਡੀ ਤਾਂ ਵੱਡੀ ਸਮੱਸਿਆ ਵਾ ਸਾਡੀ ਕਿ ਪੰਜ ਦਰਿਆਵਾਂ ਦੀ ਧਰਤੀ ਉਹ ਸੁੱਕੀ ਧਰਤੀ ਹੋਈ ਜਾ ਰਹੀ ਹੈ। 350, 400-400 ਫੁੱਟ 'ਤੇ ਜਾ ਕੇ ਸਮਰਸੀਬਲ ਜਾ ਕੇ ਚੰਗਾ ਪਾਣੀ ਦੇ ਰਿਹਾ ਹੈਗਾ। ਧਰਤੀ ਸਾਡੀ ਨਸ਼ੀਲੀ ਹੋ ਗਈ ਹੈ, ਪਾਣੀ ਸਾਡਾ ਜ਼ਹਿਰੀਲਾ ਹੈਗਾ, ਵਾਤਾਵਰਨ ਸਾਡਾ ਪਲੀਤ ਹੋ ਗਿਆ। ਸਾਡੇ ਤੇ ਉਹ ਏਜੰਡੇ ਨੇ, ਬੁਨਿਆਦੀ ਸਹੂਲਤਾਂ ਸਾਡੀਆਂ ਏਜੰਡਾ ਨੇ, ਸਕੂਲਾਂ ਦਾ ਬੁਰਾ ਹਾਲ ਆ, ਸਿਹਤ ਸੇਵਾਵਾਂ ਦਾ ਬੁਰਾ ਹਾਲ ਆ, ਕਾਨੂੰਨ ਵਿਵਸਥਾ ਨੂੰ ਲੈ ਕੇ ਅਸੀਂ ਚਿੰਤਾ ਦੇ ਵਿੱਚ ਆ। ਸਾਡੇ ਤੇ ਇਹ ਮਸਲੇ ਨੇ, ਸਾਡਾ ਖਾਲਸਾ ਰਾਜ ਦਾ ਮਸਲਾ ਨਹੀਂ ਹੈਗਾ। ਹੁਣ ਅੰਮ੍ਰਿਤਪਾਲ ਸਿੰਘ ਹੋਣਾਂ ਜਿਹੜੀ ਚਿੱਠੀ ਕੱਢੀ, ਉਹਦਾ ਮਤਲਬ ਕੌਣ ਆ, ਉਹਦੇ ਪਿੱਛੇ ਕਿਹੜੇ ਲੋਕ ਨੇ, ਕਿ ਆਖਿਰ ਉਹ ਕਿਹੜੇ ਲੋਕ ਨੇ ਜਿਹੜੇ ਇੱਕ ਵੱਖਰੀ ਸਿਆਸਤ ਸ਼ੁਰੂ ਕਰਨਾ ਚਾਹੁੰਦੇ ਨੇ? ਕਿਉਂਕਿ ਇਸ ਮੰਗ ਨੇ ਲੈ ਕੇ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈਗਾ।
ਅੰਮ੍ਰਿਤਪਾਲ ਦੇ ਪਿਤਾ ਨੇ ਜਦੋਂ ਤੁਹਾਡੀ ਗੱਲ ਹੋਈ ਆਪਣੇ ਚੈਨਲ ਦੇ ਉੱਤੇ ਆਪਾਂ ਚਲਾਈ ਉਹ ਖਬਰ, ਉਹ ਕਹਿ ਰਿਹਾ ਕਿ ਲੱਗਦਾ ਹੈ ਵੀ ਜਿਵੇਂ ਉਹਨਾਂ ਦਾ ਹੀ ਬਿਆਨ ਹੁੰਦਾ ਅੰਮ੍ਰਿਤਪਾਲ ਦਾ, ਉਹਨਾਂ ਨੂੰ ਵੀ ਕੋਈ ਪੂਰਾ ਯਕੀਨ ਹੀ ਨਹੀਂ ਹੈ ਕਿ ਕਿਹਦਾ ਬਿਆਨ ਹੈ, ਕੋਈ ਗਿਆਨ ਹੀ ਨਹੀਂ ਹੈ ਕਿ ਉਹ ਕੌਣ ਲਿਖ ਰਿਹਾ।
ਹਾਂ, ਇਹੀ ਮੈਂ ਕਹਿ ਰਿਹਾ ਨਾ ਕਿ ਬੜੇ ਇੱਕ ਤੇ ਅੰਮ੍ਰਿਤਪਾਲ ਸਿੰਘ ਹੋ ਗਏ, ਇੱਕ ਉਹਨਾਂ ਦੇ ਮਾਪੇ ਹੋ ਗਏ ਨਾ, ਚਲੋ ਚਾਚੇ ਤਾਈ ਵੀ ਲਾ ਲਓ, ਪਰਿਵਾਰ ਇੱਕ ਪਰਿਵਾਰ ਹੋ ਗਿਆ, ਇੱਕ ਅੰਮ੍ਰਿਤਪਾਲ ਹੋ ਗਿਆ। ਤੀਜਾ ਬੰਦਾ ਕੌਣ ਹੈ ਕਿ ਉਹਦੇ ਸੋਸ਼ਲ ਮੀਡੀਆ ਪਲੇਟਫਾਰਮ ਚਲਾ ਰਹੇ ਨੇ, ਉੱਥੇ ਸਟੇਟਮੈਂਟ ਰਿਲੀਜ਼ ਕੀਤੀ ਜਾ ਰਹੀ ਹੈ ਜਾਂ ਉਹ ਚਿੱਠੀ ਵਾਇਰਲ ਕੀਤੀ ਜਾ ਰਹੀ ਹੈਗੀ ਨਾ। ਹੁਣ ਇਹ ਸਭ ਤੋਂ ਵੱਡੀ ਸਵਾਲ ਹੈ ਕਿ ਹੁਣ ਅੰਮ੍ਰਿਤਪਾਲ ਸਿੰਘ ਨੂੰ ਕੌਣ ਪੁੱਛੂਗਾ, ਪੱਖ ਕੌਣ ਦੇਗਾ? ਮਾਪੇ ਕਹਿੰਦੇ ਕਿ ਉਹਨਾਂ ਵਰਗੀ ਹੀ ਲੱਗਦੀ, ਉਹਨਾਂ ਦੀ ਹੀ ਭਾਸ਼ਾ ਹੋ ਸਕਦੀ ਆ, ਉਹਨਾਂ ਦੀ ਸੋਚ ਹੀ ਹੋ ਸਕਦੀ ਹੈ ਨਾ। ਇਹ ਗੱਲ ਨਹੀਂ ਨਾ ਬਣੀ ਹੈਗੀ। ਹਾਂ, ਆਪਾਂ ਇਹ ਮੰਨ ਕੇ ਚੱਲਦੇ ਕਿ ਮਾਤਾ ਇੰਨੀ ਜ਼ਿਆਦਾ ਐਕਸਪਰਟ ਨਹੀਂ ਆ, ਜਜ਼ਬਾਤੀ ਹੋ ਕੇ ਮਾਤਾ ਨੇ ਸਟੇਟਮੈਂਟ ਦੇਤੀ ਹੋਗੀ ਕਿ ਮੈਂ ਇਹੋ ਜਿਹੀ ਸਟੇਟਮੈਂਟ ਦਾ ਸ਼ਾਇਦ ਹਕੂਮਤ ਕਵੇ ਕਿ ਹਾਂ, ਇਹਨਾਂ ਦੀ ਵੀ ਕੋਈ ਵਿਚਾਰਧਾਰਾ ਹੁਣ ਬਦਲ ਗਈ ਔਰ ਮੇਰਾ ਪੁੱਤ ਜੇਲ੍ਹ ਚੋਂ ਬਾਹਰ ਆ ਜਾਊਗਾ। ਇੱਕ ਮਾਂ ਦੀ ਮਮਤਾ ਤੇ ਆਪਾਂ ਸਮਝ ਸਕਦੇ ਹਾਂ ਨਾ ਜੀ ਕਿ ਉਹਦੀ ਮਾਂ ਦੀ ਮਮਤਾ ਬੋਲੀ ਆ, ਉਹ ਮਾਤਾ ਕੋਈ ਪੋਲੀਟੀਕਲ ਤਾਂ ਹੈ ਨਹੀਂ ਹੈ। ਮਾਤਾ ਦੇ ਜੋ ਦਿਲ ਦੇ ਵਿੱਚ ਉਹਨੇ ਬਾਹਰ ਕਰਤਾ, ਉਹਨੇ ਗੱਲ ਸਪਸ਼ਟ ਕਰ ਦਿੱਤੀ ਹੈਗੀ ਹੈ, ਕਿਉਂਕਿ ਮਾਤਾ ਨੂੰ ਪਤਾ ਹੈਗਾ ਸ਼ਾਇਦ ਉਦੋਂ ਅੰਮ੍ਰਿਤਪਾਲ ਸਿੰਘ ਹੁਣੀ ਜੰਮੇ ਵੀ ਨਹੀਂ ਹੋਣ ਜਦੋਂ ਉਸ ਮਾਤਾ ਨੇ ਉਸ ਇਲਾਕੇ ਦੇ ਹਾਲਾਤ ਦੇਖੇ ਨੇ ਕਿ ਕਿੰਨੀ ਸਾਡੀ ਕੋਹ ਕੋਹ ਜਵਾਨੀ ਮਾਰੀ ਗਈ ਹੈਗੀ ਨਾ। ਉਹ ਮਾਂ, ਇੱਕ ਮਾਂ ਦਾ ਦਰਦ ਦੂਜੀ ਮਾਂ ਹੀ ਸਮਝ ਸਕਦੀ ਆ, ਤੀਜਾ ਬੰਦਾ ਤਾਂ ਨਹੀਂ ਸਮਝ ਸਕਦਾ ਹੈਗਾ। ਮੈਨੂੰ ਲੱਗਦਾ ਕਿ ਇਸ ਤੇ ਸਿਆਸਤ ਤਾਂ ਹੋਏਗੀ, ਲੇਕਿਨ ਫਿਰ ਜਿਹੜੀਆਂ ਹੋਰ ਇਹੋ ਜਿਹੀਆਂ ਫੋਰਸਸ ਆ ਉਹ ਫਿਰ ਹੋਰ ਇਹਨੂੰ ਰੰਗਤ ਦੇਣਗੀਆਂ, ਹੋਰ ਇੱਕ ਨੂੰ ਜਿਹੜੀਆਂ ਗਰਮ ਖਿਆਲੀ ਰਾਜਸੀ ਧਿਰਾਂ ਨੇ ਉਹਨਾਂ ਨੂੰ ਸਿਆਸਤ ਕਰਨੀ ਮਿਲ ਜੂਗੀ। ਜਿਹੜਾ ਲੁਧਿਆਣੇ ਵਾਲਾ ਇੰਸੀਡੈਂਟ ਹੋਇਆ ਫਿਰ ਉਹਨੂੰ ਜੋੜ ਕੇ ਦੇਖਣਾ ਸ਼ੁਰੂ ਕਰ ਦੇਣਗੇ ਨਾ। ਜਿਸ ਸਥਿਤੀ 'ਚ ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਭਲੇ ਦੀ ਗੱਲ ਨਹੀਂ ਆ। ਬਹੁਤ ਲੋਕ ਘੱਟ ਨੇ ਕਿ ਇਹੋ ਜਿਹੀ ਮੰਗ ਕਿਹੜਾ ਯਾਰ, ਇੱਥੇ ਦੇ ਲੋਕਾਂ ਨੂੰ ਲਾਲੇ ਪਏ ਨੇ ਰੋਜੀ ਰੋਟੀ ਦੇ, ਆਪਣੇ ਬੱਚਿਆਂ ਦਾ ਭਵਿੱਖ ਬਚਾਉਣ, ਆਪਣਾ ਧਰਮ ਬਚਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਇੰਨਾ ਜ਼ਿਆਦਾ ਈਸਾਈ ਭਾਈਚਾਰਾ ਲੋਕਾਂ ਨੂੰ ਡਰਾ ਕੇ, ਧਮਕਾ ਕੇ, ਗੁੰਮਰਾਹ ਕਰਕੇ, ਬਿਮਾਰੀਆਂ ਦੂਰ ਕਰਨ ਦੇ ਸਬਜ਼ ਬਾਗ ਦਿਖਾ ਕੇ ਸਿੱਖਾਂ ਦੇ ਬੱਚੇ ਸਿੱਖ ਪਾਸਟਰ ਬਣਦੇ ਜਾ ਰਹੇ ਹੈਗੇ ਨੇ। ਉਹ ਪਿੱਛੇ ਜਿਹੇ ਇੱਕ ਵੀਡੀਓ ਕਿ ਭਈ ਤੁਸੀਂ ਲੋਕਾਂ ਦੇ ਗੋਡੇ ਐ ਹੱਥ ਰੱਖੋ ਤੇ ਬੁੱਢੀਆਂ ਐ ਪਖੰਡ ਕਰਨ ਲੱਗ ਪੈਂਦੀਆਂ ਨੇ, ਫਿਰ ਉਹ ਇੱਕ ਅੰਨਾ ਵਾ ਹੱਥ ਲਾਉਂਦਾ, ਅੰਨਾ ਠੀਕ ਆ, ਗੋਡਿਆਂ ਤੇ ਹੱਥ ਲੈ ਤੇ ਐ ਕਰਦੇ, ਉਹ ਕਿੰਨਾ ਪਖੰਡ ਦਿਖਾਇਆ ਜਾ ਰਿਹਾ। ਤੇ ਜੇ ਤੁਹਾਡੇ 'ਚ ਇੰਨੀ ਸ਼ਕਤੀ ਆ ਤੇ ਉਹ ਤੁਹਾਡਾ ਬਾਬਾ ਜਿਹੜਾ ਪੋਪ ਆ, ਉਹ ਅੱਜ ਕੱਲ੍ਹ ਵੀਲ ਚੇਅਰ ਤੇ ਤੁਰਿਆ ਫਿਰਦਾ, ਉਹਦੇ ਗੋਡੇ ਸਹੀ ਕਰ ਲਓ ਨਾ। ਇਹ ਲੋਕ ਵੀ ਨਹੀਂ ਸਮਝਦੇ ਹੈਗੇ ਨਾ ਕਿ ਯਾਰ ਉਹਨਾਂ ਦਾ ਬਾਬਾ ਤੇ ਵੀਲ ਚੇਅਰ ਦੇ ਨਾਲ ਤੁਰਿਆ ਫਿਰਦਾ, ਤੁਹਾਡੇ ਗੋਡੇ ਕਿਵੇਂ ਸਹੀ ਕਰੂਗਾ ਨਾ। ਜੇ ਬੰਦਾ ਕੁਦਰਤ ਤੌਰ ਤੇ ਜਾਂ ਵੈਸੇ ਹੀ ਇੰਨਾ ਹੋ ਗਿਆ, ਉਹਦਾ ਤੇ ਟ੍ਰੀਟਮੈਂਟ ਨਹੀਂ ਹੈਗਾ। ਜਿਹਦੀ ਅੱਖਾਂ ਦੀ ਲੋ ਚਲੀ ਜਾਵੇ ਜਾਂ ਜਿਹਦੇ ਗੋਡਿਆਂ 'ਚੋਂ ਗਰੀਸ ਖਤਮ ਆ ਜਾਏ, ਜਾਂ ਤੇ ਗੋਡੇ ਬਦਲਾ ਲਓ 2.5-3 ਲੱਖ ਰੁਪਈਆ ਲਾ ਕੇ, ਜਾਂ ਵੀਲ ਚੇਅਰ ਤੇ ਤੁਰੇ ਜਾਓ। ਤੇ ਇਸ ਕਰਕੇ ਇਹ ਸਾਰੇ ਲੋਕੀ ਨਾ ਅਨਪੜ੍ਹ ਵਿਚਾਰੇ ਹੈ ਨੇ ਲੋਕ।
ਜੇ ਕੋਈ ਸਵਾਲ ਕਰੇ ਤੇ ਫਿਰ ਕਹਿੰਦੇ ਸਾਡੀਆਂ ਧਾਰਮਿਕ ਭਾਵਨਾਵਾਂ ਭੜਕ ਗਈਆਂ।
ਨਹੀਂ, ਇਹਦੇ ਚ ਕਹਿੰਦੇ ਤੇ ਸਾਇੰਟੀਫਿਕ ਆ ਨਾ ਜੀ, ਇਹਦੀਆਂ ਧਾਰਮਿਕ ਭਾਵਨਾਵਾਂ ਕਿਵੇਂ ਭੜਕੀਆਂ ਹੈਗੀਆਂ। ਮੈਂ ਕਹਿੰਦਾ ਹੈਗਾ ਕਿ ਜੇ ਤੁਹਾਡੇ 'ਚ ਜੇ ਕੋਈ ਤੁਹਾਡਾ ਇਹ ਜਿਹੜਾ ਕੋਈ ਪਾਸਟਰ ਹੈਗਾ ਵਾ, ਜਿਹਦੇ ਇੰਨੀ 'ਚ ਸ਼ਕਤੀ ਹੈਗੀ ਤੇ ਉਹ ਈਸਾਈ ਧਰਮ ਦੇ ਸਭ ਤੋਂ ਵੱਡੇ ਪੋਪ ਤੇ ਉਹ ਹੀ ਨੇ। ਫਿਰ ਉੱਥੇ ਜਾ ਕੇ ਕਹਦੇ ਕਿ ਜੀ ਮੈਂ ਪੋਪ ਜੀ ਦਾ ਇਲਾਜ ਕਰ ਦਿੰਦਾ ਹੈਗਾ, ਸਾਰੀ ਦੁਨੀਆ ਨੂੰ ਪੂਰਾ ਫਿਰ ਵਰਲਡ ਦੇਖੂਗਾ, ਜਿੰਨੇ ਵੀ 240 42 ਦੇਸ਼ ਨੇ, ਪੂਰਾ ਮੁਲਕ ਦੇਖੋ ਕਿ ਵੱਡੀ ਗਿਣਤੀ ਦੇ ਵਿੱਚ ਤੇ ਈਸਾਈ ਭਾਈਚਾਰੇ ਦੇ ਮੁਲਕ ਹੈਗੇ ਨੇ, ਤੇ ਉਹ ਫਿਰ ਆਪੇ ਕਹਿਣਗੇ ਕਮਾਲ ਹੋ ਗਿਆ, ਜਿਹੜਾ ਵੀ ਪਾਸਟਰ ਇੱਥੇ ਪੰਜਾਬ ਦੇ ਵਿੱਚ ਡਰਾਮੇ ਕਰਦੇ, 25-25 ਕਿਲੋਮੀਟਰ ਪੰਜਾਬ ਦੇ ਵਿੱਚ ਉਹ ਗਿਰਜਾ ਘਰ ਬਣ ਰਹੇ ਹੈਗੇ ਨਾ, ਉਹ ਵੀ ਤੇ ਇੱਕ ਵੱਡੀ ਚੁਣੌਤੀ ਆ ਨਾ ਜੀ ਸਿੱਖ ਧਰਮ ਨੂੰ ਲੈ ਕੇ, ਕਿ ਜਿੰਨਾ ਵੀ ਅੱਗੇ ਤੇ ਛੱਡੋ, ਕਹਿੰਦੇ ਸੀ ਕਿ ਗਰੀਬ ਭਾਈਚਾਰਾ ਗੁੰਮਰਾਹ ਹੋ ਕੇ ਹੋ ਰਿਹਾ, ਹੁਣ ਤੇ ਨਰੂਲਾ ਪਰਿਵਾਰ, ਜੱਟਾਂ ਦੇ ਪਰਿਵਾਰ, ਪਤੀ ਖੱਤਰੀਆਂ ਦੇ ਪਰਿਵਾਰ, ਸਾਰੇ ਪਾਸਟਰ ਬਣਦੇ ਜਾ ਰਹੇ ਨੇ। ਮਤਲਬ ਸਭ ਕੁਝ ਇੱਕ ਪਾਸੇ ਇੱਕ ਚੁਣੌਤੀ ਆ, ਔਰ ਇਹ ਚੰਗੇ ਵੀ ਹੋਣਗੇ ਮੈਨੂੰ ਲੱਗਦਾ ਕਿ ਈਸਾਈ ਜਿਹੜੇ ਸਿਰਫ ਯਿਸੂ ਮਸੀਹ ਦੀਆਂ ਸਿੱਖਿਆਵਾਂ ਹੀ ਪੜ੍ਹਾਉਂਦੇ ਹੋਣਗੇ, ਪਰ ਉਹਨਾਂ ਜਿਹੜੇ ਇਸ ਟਾਈਮ ਪੰਜਾਬ ਦੇ ਵਿੱਚ ਜਿਹੜੇ ਇੱਦਾਂ ਗੁੰਮਰਾਹ ਕਰਕੇ ਧਰਮ ਪਰਿਵਰਤਨ ਕਰ ਰਹੇ, ਉਹ ਤੇ ਦੁਕਾਨਾਂ ਹੀ ਆ। ਤੇ ਇਹ ਉਹ ਬਾਬੇ ਜਿਹੜੇ ਯਿਸੂ ਮਸੀਹ ਨੇ ਤੇ ਨਹੀਂ ਇੱਦਾਂ ਦਾ ਕੁਝ ਕੀਤਾ ਹੈਗਾ, ਜਿਹੜੇ ਹੁਣ ਪੰਜਾਬ ਦੇ ਵਿੱਚ ਕੁਝ ਹੋ ਰਿਹਾ। ਇਹ ਜਿਹੜੀਆਂ ਚੁਣੌਤੀਆਂ, ਇਹ ਚੁਣੌਤੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, shiromani akali dal ਨੂੰ ਪ੍ਰਵਾਨ ਕਰਨੀਆਂ ਚਾਹੀਦੀਆਂ ਨੇ ਨਾ। ਪਰ ਆਹ ਜਿਹੜੀ ਨਵੀਂ ਹੈ ਇਸ ਮਸਲੇ ਦੇ ਵਿੱਚ ਜਿਹੜਾ ਵਾ ਹੁਣ ਸਟੇਟਮੈਂਟ ਆਈ ਹੈ, ਉਹਦੇ ਲਾਜ਼ਮੀ ਤੌਰ ਤੇ ਪੰਜਾਬ ਜਦੋਂ ਕੁਝ ਵੀ ਇੱਦਾਂ ਦੀ ਪੰਜਾਬ ਸੋਚਣ ਵਾਸਤੇ ਮਜਬੂਰ ਹੁੰਦਾ ਹੈਗਾ ਕਿ ਪੰਜਾਬ ਨੇ ਆਪਣੇ ਪਿੰਡੇ ਦੇ ਜ਼ਖਮ ਬਹੁਤ ਹੰਢਾਏ ਨੇ, ਤੇ ਹੁਣ ਵਾਰ-ਵਾਰ ਪਿੰਡੇ ਤੇ ਜ਼ਖਮ ਹਾਲੇ ਅੱਲੇ ਨੇ ਤੇ ਇਲਾਜ ਹੋ ਨਹੀਂ ਰਿਹਾ ਹੈਗਾ, ਤੇ ਫਿਰ ਆਪਾਂ ਕਹੀਏ ਕਿ ਉਸ ਪਿੰਡੇ ਤੇ ਫਿਰ ਡਾਂਗਾ ਡੂੰਗਾ ਖਾ ਲਈਏ ਜਾਂ ਫਿਰ ਮੌਰ ਬਣਾ ਲਈਏ, ਇਹ ਤੇ ਕੋਈ ਇਨਸਾਫ ਨਹੀਂ ਨਾ ਹੋਇਆ, ਇਹ ਕੋਈ ਲੜਾਈ ਤੇ ਨਹੀਂ ਉਹਨਾਂ ਹੋਈ, ਇਹ ਕੋਈ ਮਿਸ਼ਨ ਤੇ ਨਾ ਹੋਇਆ। ਮੈਨੂੰ ਲੱਗਦਾ ਕਿ ਉਹ ਜਿਹੜੀ ਸਟੇਟਮੈਂਟ ਆ, ਕਿਉਂਕਿ ਜਦੋਂ ਤੁਸੀਂ MP ਬਣ ਜਾਂਦੇ ਹੋਗੇ, ਠੀਕ ਆ ਇੱਕ ਵਾਰ MP ਬਣ ਗਏ ਹੈਗੇ, ਪਰ ਤੁਸੀਂ ਪਹਿਲਾਂ ਵੀ ਭਟਕੇ, ਫਿਰ ਹੁਣ ਵੀ ਭਟਕੇ ਹੋ ਗਏ ਨਾ। ਤੇ ਸਿਮਰਨਜੀਤ ਸਿੰਘ ਮਾਨ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਸਿਆਸਤ ਦੇਖ ਹੀ ਲਈ ਆ, ਕਿੰਨੀ ਕੁ ਉਹਨਾਂ ਨੇ ਪੰਜਾਬ ਦੀ ਗੱਲ ਕੀਤੀ ਹੈ। ਗੱਲ ਤੇ ਪੰਜਾਬ ਦੀ ਕਰਨ ਦੀ ਲੋੜ ਆ, ਤੇ ਪੰਜਾਬ ਆਪਣੇ ਆਪ 'ਚ ਹੀ ਇੱਕ ਐਡਾ ਬਾਬੇ ਨਾਨਕ ਦੀ ਧਰਤੀ ਹੈਗੀ, ਇਸ ਧਰਤੀ ਤੋਂ ਇਲਾਵਾ ਕਿਸੇ ਇੱਦਾਂ ਦੀ ਧਰਤੀ ਹੈ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ? ਬੇਸਿਕਲੀ ਅਸੀਂ ਮਾੜੇ ਹੋ ਗਏ ਨਾ, ਜਦ ਅਸੀਂ ਮਾੜੇ ਹੋ ਗਏ ਹਾਂ ਤੇ ਫਿਰ ਅਸੀਂ ਬਾਬੇ ਨਾਨਕ ਦੀ ਧਰਤੀ ਨੂੰ ਵੀ ਨਿੰਦਣਾ ਸ਼ੁਰੂ ਕਰ ਦਿੱਤਾ। ਮੈਨੂੰ ਲੱਗਦਾ ਇਹ ਏਜੰਡਾ ਨਹੀਂ, ਇਹ ਖਡੂਰ ਸਾਹਿਬ ਦੇ ਲੋਕਾਂ ਦਾ ਵੀ ਏਜੰਡਾ ਨਹੀਂ ਹੋਏਗਾ। ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਉਹਨਾਂ ਨੂੰ ਦੁਬਾਰਾ ਜਾ ਕੇ ਪੁੱਛ ਲਓ, ਸਰਵੇ ਕਰ ਲਓ ਤੁਸੀਂ, ਜੱਲੂਪੁਰ ਖੇੜੇ ਤੋਂ ਲੈ ਕੇ ਤੇ ਤੁਸੀਂ ਉਹ ਜੀਰੇ ਤੱਕ ਚਲੇ ਜਾਓ, ਜੇ ਕੋਈ ਕਹਿ ਦਿੰਦੇ ਇੱਕਾ ਦੁੱਕਾ ਹੋਣਗੇ, ਬਾਕੀ ਤੇ ਕਹਿੰਦੇ ਬਾਕੀ ਜਿਹੜੇ, ਕਿਉਂਕਿ ਆਪਾਂ ਹਰ ਹਲਕੇ ਦੇ ਵਿੱਚ ਜਾ ਕੇ ਦੌਰ ਕੀਤਾ, ਲੋਕ ਹੀ ਕਹਿੰਦੇ ਸੀ ਕਿ ਅੰਮ੍ਰਿਤਪਾਲ ਨੂੰ ਬਾਹਰ ਕੱਢਣਾ ਉਹਦੇ ਨਾਲ ਧੱਕਾ ਹੋਇਆ ਜਾਂ ਨਸ਼ੇ ਦੀ ਗੱਲ ਸੀ, ਕਿਉਂਕਿ ਮਾਵਾਂ ਨੂੰ ਪਤਾ ਸੀ ਕਿ ਸਾਡੇ ਪੁੱਤਾਂ ਨੂੰ, ਕਿਉਂਕਿ ਹੋਰ ਤਾਂ ਕਿਸੇ ਦੇ ਉਮੀਦ ਨਹੀਂ ਸੀ।
ਜਾਂ ਨਸ਼ੇ ਦੀ ਗੱਲ ਸੀ,
ਲੋਕਾਂ ਨੇ ਅਕਾਲੀ ਕੱਢ ਕੇ ਕਾਂਗਰਸੀ ਲਿਆਂਦੇ, ਉਹਨਾਂ ਤੋਂ ਲੋਕਾਂ ਦਾ ਉਮੀਦ ਟੁੱਟ ਗਈ, ਉਹਨਾਂ ਦੋਨਾਂ ਨੂੰ ਕੱਢ ਕੇ ਲੋਕਾਂ ਨੇ ਝਾੜੂ ਵਾਲੇ ਲਿਆਂਦੇ ਕਿ ਇਹਨਾਂ ਕੋ ਵੀ ਇਹ ਖਰੇ ਨਹੀਂ ਉਤਰੇ ਨਸ਼ੇ ਦੇ ਮਸਲੇ ਦੇ ਵਿੱਚ। ਹੁਣ ਹਰ ਵਾਰ ਕੋਈ ਨਾ ਕੋਈ ਐਕਸਪੈਰੀਮੈਂਟ ਉਹ ਕਹਿੰਦੇ ਚਲੋ ਇਸ ਇਲਾਕੇ ਦੇ ਵਿੱਚ ਇਹਨੂੰ ਜਿਤਾ ਦਿੰਦੇ, ਕਿਉਂਕਿ ਇਹਨੇ ਸ਼ੁਰੂਆਤ ਕੀਤੀ ਸੀ ਅੰਮ੍ਰਿਤਪਾਲ ਨੇ ਕਿ ਇੱਕ ਨਸ਼ਿਆਂ ਤੋਂ ਲੋਕਾਂ ਨੂੰ ਦੂਰ ਕਰਨਾ ਔਰ ਇੱਕ ਗੁਰੂ ਦੇ ਲੜ ਲਾਉਣਾ ਹੈਗਾ, ਉਹ ਚੰਗੀ ਗੱਲ ਸੀ।
ਲੇਕਿਨ ਆਹ ਜਿਹੜਾ ਹੁਣ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਆ, ਮੈਨੂੰ ਤੇ ਛੱਡੋ, ਪੰਜਾਬ ਛੱਡੋ, ਸਿੱਖ ਕੌਮ ਛੱਡੋ, ਖਡੂਰ ਸਾਹਿਬ ਦੇ ਲੋਕਾਂ ਵੀ ਕਹਿਣਾ ਕਿ ਨਹੀਂ, ਇਸ ਦੇ ਨਾਲ ਅਸੀਂ ਸਹਿਮਤ ਨਹੀਂ ਹਾਂ।
ਜੀ, ਦੇਖਦੇ ਹਾਂ ਅੱਗੇ ਜਾ ਕੇ ਕੀ ਸਿਆਸਤ ਬਦਲਦੀ ਹੈ ਕਿ ਉੱਥੇ ਖੜੀ ਰਹਿੰਦੀ ਹੈ। ਪਰ ਅਗਲਾ ਮੁੱਦਾ ਜੇ ਅਸੀਂ ਜਲੰਧਰ ਜਿਮਨੀ ਚੋਣ ਦੇ ਧਿਆਨ 'ਚ ਰੱਖੀਏ ਤਾਂ ਇੱਕ ਐਲੀਗੇਸ਼ਨ ਬੜੇ ਗੰਭੀਰ ਲੱਗੇ। ਉਹ ਕਿਸ ਤੇ ਲੱਗੇ? ਕਾਂਗਰਸੀ ਉਮੀਦਵਾਰ ਦੇ ਪੁੱਤਰ ਦੇ ਉੱਤੇ ਜਾਇਦਾਦ ਨੂੰ ਦੱਬਣ ਦੇ ਦੋਸ਼, ਹੋਰ ਬਹੁਤ ਸਾਰੀਆਂ ਗੱਲਾਂ। ਇਹ aam aadmi party ਨੇ ਗੱਲਾਂ ਪ੍ਰੈਸ ਕਾਨਫਰੰਸ ਸਾਰੀਆਂ ਰੱਖ ਦਿੱਤੀਆਂ ਸਾਹਮਣੇ। ਹੁਣ ਇਹ ਕੀ ਮੁਸੀਬਤ ਖੜੀ ਹੋ ਸਕਦੀ ਹੈ ਕਾਂਗਰਸ ਦੇ ਲਈ? ਕਿਉਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਵੇਰਵੇ ਚੰਗੀ ਤਰ੍ਹਾਂ ਸਾਂਝੇ ਕੀਤੇ ਗਏ ਕਿ ਕੌਣ-ਕੌਣ ਕੀ ਕੀ ਗੈਰ ਕਾਨੂੰਨੀ ਕੰਮ ਕਰਦਾ ਦਿਖਾਈ ਦਿੱਤਾ।
ਹਾਂ ਬਿਲਕੁਲ ਸੰਦੀਪ, ਅੱਜ ਜਲੰਧਰ ਦੇ ਵਿੱਚ aam aadmi party ਦੇ ਜਿਹੜੇ ਆਗੂ ਨੇ, ਜਿਹੜੇ ਪਹਿਲਾਂ shiromani akali dal ਦੇ ਰਹੇ ਨੇ, pawan kumar tinu, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਦੇ ਨਾਲ ਇੱਕ ਉਹਨਾਂ aam aadmi party ਦੀ ਮਹਿਲਾ ਲੀਡਰ ਵੀ ਸੀ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਉਹਦੇ 'ਚ ਕੀ ਇਲਜ਼ਾਮ ਜਿਹੜੇ ਲਾਏ ਨੇ aam aadmi party ਨੇ, ਉਹਦੇ 'ਚ ਜਿਹੜੇ ਲੀਡਰ ਨੇ aam aadmi party ਦੇ ਜਿਹੜੇ ਉਮੀਦਵਾਰ ਆ, ਉਹਨਾਂ ਦੇ ਲੜਕੇ ਤੇ ਲਾਏ ਨੇ। ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਆ ਸੁਰਿੰਦਰ ਕੌਰ ਹੋਣੀ, ਉਹਨਾਂ ਦੇ ਇਲਜ਼ਾਮ ਬੇਟੇ ਤੇ ਲਾਏ ਨੇ। aam aadmi party ਦੇ ਸੁਰਿੰਦਰ ਕੌਰ ਦੇ ਜਿਹੜੇ ਕਹਿੰਦੇ ਨੇ ਕਿ ਸੁਰਿੰਦਰ ਕੌਰ ਦੇ ਬੇਟੇ ਕਰਨ ਨੇ ਆਪਣੀ ਮਾਂ ਦੇ ਅਹੁਦੇ ਦਾ ਫਾਇਦਾ ਉਠਾਉਂਦੇ ਹੋਏ ਕੋਕਾ ਕੋਲਾ ਤੋਂ ਕਮਰਸ਼ੀਅਲ ਜ਼ਮੀਨ ਖਰੀਦੀ ਅਤੇ ਹੁਣ ਗੈਰ ਕਾਨੂੰਨੀ ਤੌਰ ਤੇ ਉਸ ਨੂੰ ਰਿਹਾਇਸ਼ੀ ਪਲਾਟ ਬਣਾ ਕੇ ਵੇਚ ਰਿਹਾ। ਸੁਰਿੰਦਰ ਕੌਰ ਨੇ ਉਸ ਜ਼ਮੀਨ ਨੂੰ ਨਿਗਮ ਦੀ ਮਨਜ਼ੂਰੀ ਤੋਂ ਬਿਨਾਂ ਹੀ ਸੀਵਰੇਜ ਸਿਸਟਮ ਨਾਲ ਜੋੜਿਆ ਤੇ NOC ਲਈ ਫਰਜ਼ੀ ਦਸਤਾਵੇਜ਼ ਲਗਾਏ ਨੇ, ਇਹ ਇਲਜ਼ਾਮ ਲਗਾਏ ਨੇ। ਤੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਅਪੀਲ ਕੀਤੀ ਆ ਕਿ ਵਿਜੀਲੈਂਸ ਜਾਂਚ ਕਰਵਾਈ ਜਾਵੇ। ਅੱਜ ਉੱਥੇ ਜਿਹੜੇ ਪਵਨ ਕੁਮਾਰ ਟੀਨੂ ਦੱਸਿਆ ਕਿ ਕੋਈ ਉੱਥੇ ਜਲੰਧਰ 'ਚ ਦਿਓਲ ਨਗਰ ਆ, ਦਿਓਲ ਨਗਰ ਦੇ ਵਿੱਚ coca cola company ਦੀ 125 ਮਰਲੇ ਜ਼ਮੀਨ ਸੀ। ਪਹਿਲਾਂ ਉਸ ਜ਼ਮੀਨ ਤੇ ਕੋਕਾ ਕੋਲਾ ਡਿਪੂ ਹੁੰਦਾ ਸੀ, ਉਸ ਨੇ ਉਸ ਨੂੰ ਕਮਰਸ਼ੀਅਲ ਸ਼੍ਰੇਣੀ ਵਿੱਚ ਕਰਵਾਇਆ ਤੇ ਜਦੋਂ Surinder Kaur senior deputy mayor ਸਨ ਤਾਂ ਉਹਨਾਂ ਦੇ ਪੁੱਤਰ ਕਰਨ ਨੇ ਉਹ ਜ਼ਮੀਨ coca cola company ਤੋਂ ਖਰੀਦੀ। ਹੁਣ ਉਹ ਉਸ ਕਮਰਸ਼ੀਅਲ ਜ਼ਮੀਨ ਨੂੰ ਰਿਹਾਇਸ਼ੀ ਪਲਾਟ 'ਚ ਤਬਦੀਲ ਕਰਕੇ ਨਜਾਇਜ਼ ਤੌਰ ਤੇ ਵੇਚ ਰਿਹਾ। ਤੇ ਪ੍ਰੈਸ ਕਾਨਫਰੰਸ ਜਿੱਥੇ ਪਵਨ ਕੁਮਾਰ ਟੀਨੂ, ਉੱਥੇ aam aadmi party ਦੀ ਆਗੂ ਜਸਵਿੰਦਰ ਕੌਰ ਥਿਆੜਾ ਸੀ। ਟੀਨੂ ਨੇ ਉਸ NOC ਲਈ ਜਮ੍ਹਾਂ ਕਰਵਾਏ ਦਸਤਾਵੇਜ਼ ਵੀ ਕਿਹਾ ਕਿ ਜਾਅਲੀ ਨੇ। ਉਹਨਾਂ ਨੇ ਮੀਡੀਆ ਨੂੰ ਆਪਣੇ ਪੁੱਤਰ ਕਰਨ ਦੀ ਫੋਟੋ ਵਾਲੇ ਕੁਝ ਦਸਤਾਵੇਜ਼ ਵੀ ਦਿਖਾਏ ਨੇ ਅਤੇ ਕਿਹਾ ਕਿ ਅਹੁਦੇ ਦੀ ਦੁਰਵਰਤੋਂ ਤੇ ਭ੍ਰਿਸ਼ਟਾਚਾਰ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਆ। ਇਹ ਵੀ ਇਲਜ਼ਾਮ ਲਾਏ ਕਿ ਜਲੰਧਰ ਸ਼ਹਿਰ ਵਿੱਚ ਸੀਵਰੇਜ ਦੀ ਸਮੱਸਿਆ ਸੀ, ਪਰ ਸੁਰਿੰਦਰ ਕੌਰ ਨੇ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਨਿਗਮ ਦੀ ਮਨਜ਼ੂਰੀ ਤੋਂ ਬਿਨਾਂ ਉਸ ਨੂੰ ਸੀਵਰੇਜ ਸਿਸਟਮ ਨਾਲ ਜੋੜ ਦਿੱਤਾ, ਕਿਉਂਕਿ ਉਹਨਾਂ ਦਾ ਮਕਸਦ ਸਿਰਫ ਤੇ ਸਿਰਫ ਪੈਸਾ ਕਮਾਉਣਾ ਸੀ। ਉਹਨਾਂ ਕਿਹਾ ਕਿ ਜਦੋਂ ਡਿਪਟੀ ਮੇਅਰ ਹੁੰਦਿਆਂ ਸੁਰਿੰਦਰ ਕੌਰ ਨੇ ਇੰਨੀ ਧਾਂਦਲੀ ਕੀਤੀ ਸੀ ਤਾਂ ਸੋਚੋ ਕਿ ਅਗਰ ਉਹ ਵਿਧਾਇਕ ਬਣ ਗਈ ਤੇ ਫਿਰ ਉਹ ਕਿੰਨਾ ਕਰੇਗੀ। ਹੁਣ ਸਵਾਲ ਆ ਕਿ ਤੁਹਾਡੀ 26 ਮਹੀਨੇ ਸਰਕਾਰ ਹੋ ਗਈ ਔਰ ਪਵਨ ਕੁਮਾਰ ਟੀਨੂ ਨੇ ਤੇ ਹੁਣੇ-ਹੁਣੇ ਆਪਣੇ ਹੱਥਾਂ ਦੇ ਵਿੱਚ ਝਾੜੂ ਫੜਿਆ ਹੈਗਾ। ਝਾੜੂ ਫੜਨ ਦਾ ਵੀ ਉਹਨਾਂ ਨੂੰ ਸਵਾਦ ਨਹੀਂ ਆਇਆ, ਕਿਉਂਕਿ MP ਦਾ ਸੁਪਨਾ ਲੈ ਲਿਆ, ਦੂਜੀ ਵਾਰ ਲਿਆ। ਪਹਿਲਾਂ ਅਕਾਲੀ ਦਲ ਨੇ ਵੀ ਲੜਾਈ, ਉਦੋਂ ਵੀ ਉਹਦਾ ਸੁਪਨਾ ਪੂਰਾ ਨਹੀਂ ਆਇਆ। ਹੁਣ ਨਵਾਂ ਨਵਾਂ aam aadmi party ਦੇ ਵਿੱਚ ਆਏ ਹੀ, ਫਿਰ ਕੋਸ਼ਿਸ਼ ਕੀਤੀ, ਗੱਲ ਨਹੀਂ ਬਣੀ। ਹੁਣ ਸਵਾਲ ਇਹ ਹੈ ਕਿ ਉਹਨਾਂ ਨੂੰ ਵੀ ਲੱਗਾ ਕਿ ਸੁਰਿੰਦਰ ਕੌਰ ਹੁਣੀ ਘਪਲਾ ਕਰ ਰਹੇ ਨੇ ਜਾਂ ਕੀਤਾ।
26 ਮਹੀਨੇ ਦੀ ਸਰਕਾਰ ਹੋ ਗਈ ਆ। ਆਪਾਂ ਚਲੋ pawan kumar tinu ਹੋਣੀ ਤੇ aam aadmi party 'ਚ ਹਾਲੇ ਪ੍ਰਾਹੁਣੇ ਹੀ ਆ ਵੀ ਨਵੇਂ ਨਵੇਂ ਹੀ ਆਏ ਨੇ, ਪਤਾ ਨਹੀਂ ਕਿਹੜੇ ਵੇਲੇ ਅਗਾਂਹ ਆਉਣ ਵਾਲੇ ਸਮੇਂ 'ਚ ਕਈਆਂ ਨੇ ਵਾਪਸ ਵੀ ਚਲੇ ਜਾਣਾ ਹੈਗਾ। ਪਰ ਬਾਕੀ ਜਿਹੜੇ aam aadmi party ਜਿਹੜੇ ਇਲਜ਼ਾਮ ਲਾਉਂਦੇ, ਕੀ ਉਹਨਾਂ ਨੂੰ ਅੱਜ ਪਤਾ ਲੱਗਾ? 26 ਮਹੀਨੇ ਬਾਅਦ ਪਤਾ ਲੱਗਾ, ਪਹਿਲਾਂ ਨਹੀਂ ਪਤਾ ਲੱਗਾ? ਤੁਸੀਂ ਇੰਨੇ ਮੰਤਰੀ ਫੜੇ ਨੇ, ਇੰਨੇ ਮੰਤਰੀਆਂ ਨੂੰ ਤੁਸੀਂ ਵਿਜੀਲੈਂਸ ਦੇ ਜ਼ਰੀਏ ਨੋਟਿਸ ਕਢਵਾਏ ਨੇ, ਕਈ ਜੇਲ੍ਹ ਗਏ ਨੇ, ਕਈਆਂ ਨੂੰ ਜ਼ਮਾਨਤਾਂ ਮਿਲੀਆਂ, ਕਈਆਂ ਨੂੰ ਨਹੀਂ ਮਿਲੀਆਂ ਹੈਗੀਆਂ। ਤਦ ਨਹੀਂ ਪਤਾ ਲੱਗਾ ਕਿ coca cola company ਦੀ ਇੱਕ ਜਗ੍ਹਾ ਸੀ ਕਮਰਸ਼ੀਅਲ 125 ਮਰਲੇ, ਤੇ 125 ਮਰਲੇ 'ਚ ਹੁਣ ਉਹਨਾਂ ਨੇ ਕਮਰਸ਼ੀਅਲ ਬਣਾ ਦਿੱਤੀ ਆ। ਵੱਧ ਤੋਂ ਵੱਧ ਕਿੰਨੇ 5-5 ਮਰਲੇ ਦੇ ਪਲਾਟ ਬਣਾ ਕੇ ਵੇਚ ਦੇਣਗੇ, ਠੀਕ ਹੈ। ਹੁਣ ਇਸ ਮਸਲੇ ਦੇ ਵਿੱਚ ਕਹਿੰਦੇ ਕਿ ਹੁਣ ਵਿਜੀਲੈਂਸ ਸਰਕਾਰ ਤੁਹਾਡੇ ਹੁਣੇ ਦੇ ਦਿਓ, ਸਰਕਾਰ ਨੂੰ ਕਾਹਦੇ ਮੰਗਣ ਦੀ ਲੋੜ ਆ? ਮਤਲਬ ਇਹ ਪੋਲੀਟੀਕਲ ਤੌਰ ਤੇ ਜੋ ਵੋਟਾਂ ਪੈਂਦੀਆਂ ਇੱਕ ਦੂਜੇ ਨੂੰ ਇਦਾਂ ਹੀ ਨਿੰਦਦੇ, ਹੋ ਸਕਦਾ ਗੜਬੜੀ ਹੋਵੇ, ਪਰ ਸਵਾਲ ਹੈ ਕਿ ਪਹਿਲਾਂ aam aadmi party ਕਿਉਂ ਸੁੱਤੀ ਰਹਿ ਗਈ ਹੈ ਨਾ? ਇਹ ਤਾਂ ਹੋ ਨਹੀਂ ਸਕਦਾ ਕਿ ਇਹਨਾਂ ਨੂੰ ਹੁਣ ਪਤਾ ਲੱਗੂਗਾ, ਕਿਉਂਕਿ ਤੁਸੀਂ ਹਰ ਤੁਹਾਡੇ ਲਈ ਸਰਕਾਰ ਆ, ਸਰਕਾਰਾਂ ਕੋਲ ਤਾਂ ਦਸਤਾਵੇਜ਼ ਪਹੁੰਚ ਜਾਂਦੇ ਨੇ।
ਹੁਣ ਤੇ ਚੋਣ ਜਾਬਤੇ 'ਚ ਹੋਣਾ ਨਹੀਂ ਉੱਥੇ ਕੁਛ।
ਨਹੀਂ, ਹੁਣ ਤਾਂ ਹੋ ਸਕਦਾ, ਹੁਣ ਤੇ ਹੋ ਸਕਦਾ ਹੈਗਾ, ਪਰ ਇਹ ਜੇ ਸਿਰਫ ਸਿਆਸਤ ਕਰਨੀ ਹੈਗੀ ਤੇ ਫਿਰ ਤੂੰ ਹਾਂ ਕੀ ਪਤਾ ਉਹ ਵੀ ਪਰਿਵਾਰ ਆਪਣਾ ਪੱਖ ਰੱਖੇ। ਅੱਜ ਤੇ ਸਰਕਾਰ ਦਾ ਪੱਖ ਹੀ ਆਇਆ, ਹੋ ਸਕਦਾ ਕਿ ਉਹਨਾਂ ਦਾ ਮੁੰਡਾ ਪ੍ਰੈਸ ਕਾਨਫਰੰਸ ਕਰੇ, ਉਹ ਕੈਂਡੀਡੇਟ ਵੀ ਪ੍ਰੈਸ ਕਾਨਫਰੰਸ, ਪਰ ਕਿਉਂਕਿ ਲੜਾਈ ਉੱਥੇ ਕਿਹੜੀ ਆ, ਲੜਾਈ ਹੈਗੀ ਆ ਕਾਂਗਰਸ ਤੇ ਆਪ ਦੇ ਵਿਚਕਾਰ। ਬੀਜੇਪੀ ਨੂੰ ਦੋਨੇ ਪਾਰਟੀਆਂ ਤੀਜੇ ਨੰਬਰ ਤੇ ਦੱਸ ਰਹੀਆਂ ਹੈਗੀਆਂ ਨੇ। ਉਹ ਇਸ ਕਰਕੇ ਕਿਉਂਕਿ ਟਾਰਗੇਟ ਸਿੱਧਾ ਉਹਨੂੰ ਕੀਤਾ ਜਾ ਰਿਹਾ ਕਾਂਗਰਸ ਪਾਰਟੀ ਦੇ ਉਮੀਦਵਾਰ। ਇੱਕ ਤੇ ਉਹ aam aadmi party ਦੇ ਉਮੀਦਵਾਰ ਮਹਿੰਦਰ ਭਗਤ ਨਾਲੋਂ ਸਿਆਸੀ ਤੌਰ ਤੇ ਤਗੜੇ ਨੇ। ਹਾਲਾਂਕਿ ਇਹਨਾਂ ਦੇ ਬਾਪੂ ਦੀ ਲੈਗਸੀ ਆ ਮਹਿੰਦਰ ਭਗਤ ਦੀ, ਜੋ ਵੀ ਉਹਨੂੰ ਮਿਲਿਆ ਉਹਦੇ ਬਾਪੂ ਕਰਕੇ ਮਿਲਿਆ, ਚੁੰਨੀ ਲਾਲ ਭਗਤ ਕਰਕੇ ਮਿਲਿਆ, ਕਿਉਂਕਿ 2017 ਚ ਵੀ ਹਾਰ ਗਏ, 2022 ਵੀ ਹਾਰ ਗਏ, ਪੁੱਤ ਨੂੰ ਟਿਕਟ ਮਿਲ ਗਿਆ। ਨਹੀਂ ਤਾਂ ਬੀਜੇਪੀ ਕਹਿੰਦੇ ਅਸੀਂ ਪਰਿਵਾਰਵਾਦ ਮੁਕਤ ਆ, ਪਰ ਬੀਜੇਪੀ 'ਚ ਵੀ ਬਹੁਤ ਜ਼ਿਆਦਾ ਪਰਿਵਾਰਵਾਦ ਹੈਗਾ। ਦੂਜੇ ਪਾਸੋਂ ਬੀਬੀ ਇਕੱਲੀ ਆ ਜਿਹਨੇ ਆਪਣੀ ਸਿਆਸੀ ਸਫ਼ਰ ਸ਼ੁਰੂ ਕੀਤਾ ਹੈਗਾ ਤੇ 4 ਵਰਾਂ ਦੀ ਲੋਕਲ ਕਾਉਂਸਲਰ ਆ। ਸਿਆਸੀ ਤੌਰ ਤੇ ਬੀਬੀ ਦਾ ਕੱਦ ਵੱਡਾ, ਤੇ ਹੁਣ ਜੀ ਬੀਬੀ ਦਾ ਕੱਦ ਜੇ ਛੋਟਾ ਕਰਨਾ ਹੈਗਾ ਫਿਰ ਇਲਜ਼ਾਮ ਲੱਗਦੇ ਨੇ, ਦੋਸ਼ ਲੱਗਦੇ ਨੇ। ਹਾਂ, ਜੇ ਵਾਕਈ ਬੀਬੀ ਨੇ ਗੜਬੜੀ ਕੀਤੀ ਤੇ ਜਾਂਚ ਹੋਣੀ ਚਾਹੀਦੀ ਆ, ਪਰ ਉਹ ਬੀਬੀ ਵੀ ਤਾਂ ਹੁਣ ਦੱਸੇਗੀ, ਉਹਦਾ ਬੀਬੀ ਦਾ ਮੁੰਡਾ ਵੀ ਦੱਸੇਗਾ ਕਿ ਸਰਕਾਰ ਦੀ ਜਿਹੜੀ aam aadmi party ਆ ਸੱਚ ਬੋਲਦੀ ਕਿ ਝੂਠ ਬੋਲਦੀ ਹੈਗੀ।
ਜੀ, ਅਗਲਾ ਮਸਲਾ ਵੀ ਜਲੰਧਰ ਨਾਲ ਹੀ ਜੁੜਿਆ, ਕਿਉਂਕਿ ਇੱਕ ਤਾਂ ਜਲੰਧਰ ਦੇ ਮੌਜੂਦਾ MP ਦੇ ਉੱਤੇ ਇਹ ਕਹਿ ਲਓ ਕਿ ਭਾਰੂ ਪੈਣ ਦੀ ਕੋਸ਼ਿਸ਼ ਕਰ ਰਹੇ ਨੇ ਸਾਬਕਾ MP Jalandhar ਤੋਂ ਸੁਸ਼ੀਲ ਕੁਮਾਰ ਰਿੰਕੂ। ਕਾਨੂੰਨੀ ਨੋਟਿਸ ਭੇਜਣਾ, ਮਾਣਹਾਨੀ ਦਾ ਕੇਸ ਦਾ ਦਾਅਵਾ ਕਰਨਾ, ਇਹ ਗੱਲ ਕਿਉਂ ਉੱਭਰੀ ਔਰ ਉਹਨਾਂ ਨੂੰ ਕਿਉਂ ਲੱਗਿਆ ਕਿ ਚੰਨੀ ਨੇ ਮੇਰੀ ਮਾਣਹਾਨੀ ਕੀਤੀ ਹੈ?
ਦੇਖੋ, ਸਵਾਲ ਇਸ ਮਸਲੇ ਦੇ ਵਿੱਚ ਹੈਗਾ ਕਿ ਚਰਨਜੀਤ ਚੰਨੀ ਨੂੰ ਸੂਬੇ ਦੇ ਸਾਬਕਾ ਮੁੱਖ ਮੰਤਰੀ, ਜਲੰਧਰ ਤੋਂ ਉਹਨਾਂ ਨੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਆ। ਉਹ ਨਾ ਆਪ ਨੂੰ ਪਚੀ ਆ ਤੇ ਨਾ ਬੀਜੇਪੀ ਨੂੰ ਪਚੀ ਹੈਗੀ ਹੈ, ਔਰ ਉਹ ਇਹ ਮੌਕਾ ਮਿਲ ਗਿਆ। ਸਿਆਸਤ ਦੇ ਵਿੱਚ ਇਲਜ਼ਾਮ ਲੱਗਦੇ ਰਹੇ ਨੇ ਪਹਿਲਾਂ ਵੀ, ਹੁਣ ਵੀ ਲੱਗਦੇ ਹੈਗੇ ਨੇ, ਪਰ ਜੇ ਤੁਹਾਡੇ ਕੋਲ ਸਬੂਤ ਹੈ ਤੇ। ਹੁਣ ਜਿਹੜੀ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ ਮੇਰੀ ਤੇ ਮੇਰੇ ਪਿਤਾ ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਸਾਬਕਾ ਮੁੱਖ ਮੰਤਰੀ ਚੰਨੀ ਨੇ, ਮੈਂ ਤੇ ਉਹਨਾਂ ਨੂੰ ਜਿੱਤਣ ਤੇ ਵਧਾਈ ਵੀ ਦਿੱਤੀ, ਲੇਕਿਨ ਪਤਾ ਨਹੀਂ ਮੇਰੇ ਨਾਲ ਹੁਣ ਕਿਉਂ ਖਾਰ ਖਾਣ ਲੱਗ ਪਏ ਨੇ ਕਿ ਮੇਰੀ ਛਵੀ ਖਰਾਬ ਕਰਨ ਦੀ, ਕਿ ਮੈਂ ਸੱਟਾ ਸੱਟੇਬਾਜ਼ੀ ਕਰਵਾਉਂਦਾ ਹੈਗਾ। ਕਹਿੰਦੇ ਜਾਂ ਸਬੂਤ ਦਿਓ ਜਾਂ ਮਾਫੀ ਮੰਗੋ ਜਾਂ ਫਿਰ 5 ਕਰੋੜ ਦਾ ਡੈਫਾਮੇਸ਼ਨ। ਦੇਖੋ, 5 ਕਰੋੜ ਦਾ ਡੈਫਾਮੇਸ਼ਨ ਕਹਿੰਦਾ 10% ਪਹਿਲਾਂ ਲਾਉਣਾ ਪੈਂਦਾ, ਉਹਨੂੰ ਪਹਿਲਾਂ 5-6 ਕਿੰਨਾ 5 ਕਰੋੜ ਦਾ ਸ਼ਾਇਦ 50 ਲੱਖ ਨਾ ਕਿਤੇ ਜਮ੍ਹਾਂ ਕਰਾਉਣਾ ਪਵੇ ਨਾ। ਪਰ ਇੱਕ ਕਾਨੂੰਨੀ ਹੁਣ ਦੇਖਦੇ ਚਰਨਜੀਤ ਚੰਨੀ ਸਾਹਿਬ ਇਹਦਾ ਡੈਫਾਮੇਸ਼ਨ ਦਾ ਜਿਹੜਾ ਜਵਾਬ ਦਿੰਦੇ, ਲੀਗਲ ਨੋਟਿਸ ਦਾ ਜਵਾਬ ਦਿੰਦੇ ਕਿ ਨਹੀਂ ਦਿੰਦੇ ਹੈਗੇ ਨੇ। ਪਰ ਸਵਾਲ ਹੈ ਕੋਈ ਵੀ ਲੀਡਰ ਹੋਵੇ, ਚਾਹੇ ਉਹ ਸਰਕਾਰ ਸਾਈਡ ਤੋਂ, ਚਾਹੇ ਆਪੋਜੀਸ਼ਨ ਸਾਈਡ ਤੋਂ ਜਾਂ ਇੱਕ ਦੂਜੇ ਤੇ, ਉਹ ਲੀਡਰਾਂ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈਗਾ। ਜੇ ਤੇ ਤੁਹਾਡੇ ਕੋਲ ਸਬੂਤ ਹੈਗੇ ਨੇ ਤੇ ਫਿਰ ਕਾਰਵਾਈ ਕਰੋ, ਤੇ ਜੇ ਤੁਹਾਨੂੰ ਅੱਜ ਪਤਾ ਲੱਗਾ ਇਹ ਤੇ ਹੋ ਨਹੀਂ ਸਕਦਾ। ਜੇ ਵਾਕਈ ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਪਾਰਟੀ ਦੇ MP Jalandhar ਤੋਂ ਵੀ ਤੁਹਾਡਾ ਉਹ ਬੰਦਾ ਇਹ ਕੰਮ ਕਰਦਾ, ਫਿਰ ਉਹਨੂੰ 2017 'ਚ ਟਿਕਟ ਕਿਉਂ ਦਿੱਤੀ? ਉਹ ਤੇ ਤੁਹਾਡਾ ਕੌਂਸਲਰ ਵੀ ਰਿਹਾ ਹੈਗਾ, ਤੁਹਾਡਾ MLA ਵੀ ਰਿਹਾ ਹੈਗਾ ਨਾ, ਫਿਰ ਉਹ ਕਿਉਂ ਦਿੱਤੀ ਹੈਗੀ ਨਾ? ਫਿਰ ਤੇ ਤੁਸੀਂ ਵੀ ਇੱਕ ਪੈਰਾਮੀਟਰ, ਇੱਕ ਛਾਨਣਾ ਤੇ ਲਾਓ ਨਾ ਕਿ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਕਿਹੜੇ ਲੀਡਰ ਚੰਗੇ ਕਿਹੜੇ ਮਾੜੇ ਹੈਗੇ ਨੇ। ਪਰ ਜਦੋਂ ਚੋਣਾਂ ਹੁੰਦੀਆਂ ਇਦਾਂ ਦੇ ਇਲਜ਼ਾਮ ਲੱਗਦੇ ਹੈਗੇ ਨੇ, ਦੋਸ਼ ਲੱਗਦੇ ਹੈਗੇ ਨੇ। ਪਰ ਇੱਕ ਚਰਨਜੀਤ ਚੰਨੀ ਦਾ ਇਹ ਕਿ ਖਾਸ ਕਰਕੇ ਦੁਆਬੇ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਸਿਆਸੀ ਕੱਦ ਫੇਰ ਵਧਿਆ ਹੈਗਾ ਕਿ ਬੰਦਾ ਚਾਹੇ ਉਹ ਮੁੱਖ ਮੰਤਰੀ ਰਹਿ ਚੁੱਕਾ, 2 ਸੀਟਾਂ ਤੋਂ ਹਾਰ ਵੀ ਗਿਆ ਸੀ, ਉਹਦੀ ਅਗਵਾਈ 'ਚ ਕਾਂਗਰਸ ਪਾਰਟੀ ਨੂੰ 18 ਸੀਟਾਂ ਹੀ ਆਈਆਂ ਨੇ। ਪਰ ਉਦੋਂ ਕਿਉਂਕਿ ਕਾਂਗਰਸ ਪਾਰਟੀ ਸਾਰੇ ਇੱਕ ਦੂਜੇ ਨੂੰ ਚੰਨੀ ਦੇ ਪਰ ਕੁਤਰਦੇ ਕੁਤਰਦੇ, ਚੰਨੀ ਦੇ ਵਾਸਤੇ ਖੱਡਾ ਪੁੱਟਦੇ ਪੁੱਟਦੇ ਕਈ ਆਪ ਹੀ ਪੰਜਾਬ ਦੀ ਸਿਆਸਤ 'ਚੋਂ ਗਾਇਬ ਹੋ ਗਏ ਨੇ ਨਾ। ਇਸ ਕਰਕੇ ਉਦੋਂ ਕਾਂਗਰਸ ਪਾਰਟੀ ਇਕਜੁੱਟਤਾ ਨਾਲ ਲੜਦੀ ਹੈ ਤੇ ਲਾਜ਼ਮੀ ਤੌਰ ਤੇ ਰਿਜ਼ਲਟ ਨਹੀਂ ਆਉਂਦੇ। ਪਰ ਹੁਣ ਫਿਰ ਚਰਨਜੀਤ ਚੰਨੀ ਦਾ ਕੱਦ ਵਧਿਆ ਹੈਗਾ, ਉਸ ਦੇ ਚੱਕਰ ਦੇ ਵਿੱਚ ਚਰਨਜੀਤ ਚੰਨੀ ਦੇ ਵੀ ਸਿਆਸੀ ਤੌਰ ਤੇ ਦੁਸ਼ਮਣ ਵਾਧੂ ਪੈਦਾ ਹੋ ਗਏ ਨੇ। ਹੁਣ ਆਹ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਕਹਿ ਰਹੇ ਨੇ ਕਿ ਮੇਰੇ ਤੇ ਇਲਜ਼ਾਮ ਲਗਾਏ ਨੇ, ਉਹਨਾਂ ਨੇ ਜਲੰਧਰ 'ਚ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਮਾਫੀ ਮੰਗਣ। ਪਰ ਇਸ ਤੋਂ ਇਲਾਵਾ ਹੋਰ ਵੀ ਲਾ ਰਹੇ ਨੇ, ਇਲਜ਼ਾਮ ਲਗਾ ਰਹੇ ਨੇ। ਮੁੱਖ ਮੰਤਰੀ bhagwant mann ਵੀ ਤੇ ਕਹਿ ਰਹੇ ਨੇ, aam aadmi party ਵੀ ਕਹਿ ਰਹੀ ਆ ਕਿ ਇਹ ਲੋਕ ਕਰ ਕੀ ਰਹੇ ਹੈਗੇ ਨੇ ਸਾਰੇ ਕੁਝ, ਉਹਨਾਂ ਦਾ ਵੀ ਜਵਾਬ ਦਿਓਗੇ। ਪਰ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਪਹਿਲਾਂ ਇੰਨਾ ਜ਼ਿਆਦਾ ਨਹੀਂ ਸੀ ਕਿ ਨਿੱਜੀ ਹਮਲੇ ਹੁੰਦੇ, ਪਹਿਲਾਂ ਸਿਰਫ ਤੇ ਸਿਰਫ ਵਿਚਾਰਧਾਰਕ ਤੌਰ ਤੇ ਹੀ ਲੜਾਈਆਂ ਹੁੰਦੀਆਂ ਰਹੀਆਂ। ਹੁਣ ਨਿੱਜੀ ਤੌਰ ਤੇ ਲੜਾਈਆਂ ਹੁੰਦੀਆਂ, ਹੁਣ ਗੱਲ ਪਰਿਵਾਰਾਂ ਤੱਕ ਪਹੁੰਚ ਗਈ ਆ, ਧੀਆਂ ਤੱਕ ਪਹੁੰਚ ਗਈ ਆ। ਇਹ ਪੰਜਾਬ ਦੀ ਬਦਕਿਸਮਤੀ ਹੈਗੀ ਆ। ਜੇ ਲੜਨੀ ਆ ਤੇ ਸਿਆਸਤ ਵੀ ਮਰਦਾਂ ਵਾਂਗ ਹੀ ਲੜੀ ਜਾਂਦੀ ਹੈਗੀ ਨਾ, ਜਨਾਨੀਆਂ ਦੇ ਨਾਮ ਤੇ, ਬੱਚਿਆਂ ਦੇ ਨਾਮ ਤੇ ਸਿਆਸਤ ਕਾਹਦੀ ਲੜਨੀ ਹੈਗੀ ਨਾ। ਔਰ ਇਸ ਮਸਲੇ ਦੇ ਵਿੱਚ ਦੇਖਦੇ ਆ ਕਿ ਹੁਣ ਚਰਨਜੀਤ ਸਿੰਘ ਚੰਨੀ ਸਾਹਿਬ ਕੀ ਜਵਾਬ ਦਿੰਦੇ ਨੇ ਕਿ ਉਹਨਾਂ ਦੇ ਵਾਕਈ ਇਹਨਾਂ ਦੇ ਜਿਹੜੇ ਇਲਜ਼ਾਮ ਨੇ, ਦੋਸ਼ ਨੇ, ਉਹ ਸੱਚੇ ਨੇ ਕਿ ਜਾਂ ਇੱਕ ਬੋਲਦੇ ਬੋਲਦੇ ਉਹ ਬੋਲ ਗਏ ਨੇ ਵੀ ਇੱਕ ਸਿਆਸੀ ਬਿਆਨ ਹੀ ਕਿ ਉਹਨਾਂ ਨੇ ਇਹ ਆ। ਪਰ ਉਹ ਹੁਣ ਦੇਖਦੇ ਕਿ ਇੱਕ ਤੇ ਹੁਣ ਇੱਕ ਪਾਸੇ ਤੇ ਪੈਨ ਡਰਾਈਵ ਦਾ ਵੀ ਰੌਲਾ ਪੈ ਰਿਹਾ ਹੈਗਾ, ਹਲੇ ਤੱਕ ਉਹ ਪੈਨ ਡਰਾਈਵ ਦੇ ਵਿੱਚੋਂ ਕੁਝ ਨਿਕਲਿਆ ਨਹੀਂ ਹੈਗਾ। ਦੂਜੇ ਪਾਸੇ ਹੁਣ ਜਿਹੜੀ ਲੜਾਈ ਸੀ CM ਸਾਹਿਬ ਔਰ ਸ਼ੀਤਲ ਅੰਗੁਰਾਲ ਦੇ ਵਿਚਕਾਰ, ਉਹ ਵੀ ਠੰਡੀ ਪੈ ਗਈ। ਦਿਨ ਤੇ ਰਹਿ ਗਏ ਸਿਰਫ 2, 10 ਤਰੀਕ ਨੂੰ ਵੋਟਾਂ ਵਾ, ਸ਼ਾਇਦ ਕੱਲ੍ਹ ਹੋਰ ਕੁਝ ਮਸਾਲਾ ਆ ਜੇ, ਪਰਸੋਂ ਹੋਰ ਕੁਝ ਮਸਾਲਾ ਆ ਜੇ, ਤੇ 10 ਤਰੀਕ ਨੂੰ ਪਤਾ ਨਹੀਂ ਜਲੰਧਰ ਦੇ ਵਿੱਚ ਕੀ ਕੁਝ ਹੋਵੇ, ਇਹ ਵੀ ਕੁਝ ਨਹੀਂ ਕਿਹਾ ਜਾ ਸਕਦਾ।
ਜੀ, ਬਹੁਤ ਸ਼ੁਕਰੀਆ।
ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਤੇ ਚਰਚਾ ਕੀਤੀ ਹੈ। ਤੁਸੀਂ ਇਹਨਾਂ ਮਾਮਲਿਆਂ ਬਾਰੇ, ਇਹਨਾਂ ਮੁੱਦਿਆਂ ਬਾਰੇ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।